ਇਹ ਖੱਤ ਕਿਸੇ ਹੋਰ ਦੇ ਨਹੀਂ, ਸ਼ਿਵ ਕੁਮਾਰ ਬਟਾਲਵੀ ਦੇ ਨੇ। ਕੱਖਾਂ ਦੀ ਕੁੱਲੀ 'ਚ ਰਹਿ ਕੇ ਇੱਥੋਂ ਲਿਖਣਾ ਸਿੱਖਿਆ ਸੀ ਸ਼ਿਵ ਕੁਮਾਰ ਬਟਾਲਵੀ ਨੇ। ਇਸ ਪਰਿਵਾਰ ਨੇ ਅੱਜ ਵੀ ਉਹਦੇ ਖੱਤ ਸਾਂਭ ਕੇ ਰੱਖੇ ਨੇ। ਲਿਖਤ ਜਿਹੜੇ ਲੈਟਰ ਭਾਜੀ ਦਿਖਾਓ ਜੀ ਦਰਸ਼ਕਾਂ ਨੂੰ। ਇਹ ਹੱਥੀ ਲੈਟਰ ਵਾ ਜਿਹੜੇ ਉਹਨਾਂ ਵੱਲੋਂ ਲਿਖੇ ਗਏ ਆ। ਉਹਨਾਂ ਦੇ ਫਾਦਰ ਸਾਹਿਬ, ਪਹਿਲਾਂ ਇਦਾਂ ਦੀਆਂ ਚਿੱਠੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਇਹ ਚਿੱਠੀਆਂ ਉਹਨੇ ਉਹ ਰਾਬਤਾ ਹੋਵੇ।
ਮੇਰਾ ਰਾਬ ਅਸੀਂ ਚਾਹੁੰਦੇ ਹਾਂ, ਮੈਂ ਚਾਹੁੰਦਾ ਆ ਰਾਬਤਾ ਹੋਵੇ।
ਇਸ ਵੀਡੀਓ ਨੂੰ ਬੇਨਤੀ ਆ, ਮੈਂ ਇਹ ਕਲਿੱਪ ਕੱਟ ਕੇ ਸਪੈਸ਼ਲ ਪਾਉਂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੀ ਇਸ਼ਕ ਦਾ ਕੋਈ ਅਗਲਾ ਪੰਨਾ ਫੋਲ। ਸ਼ਿਵ ਕੁਮਾਰ ਬਟਾਲਵੀ ਉਹ ਨਾਮ ਜਿਨ ਪੂਰੇ ਪੰਜਾਬ ਨੂੰ ਆਪਣੇ ਸ਼ਬਦਾਂ ਵਿੱਚ ਲਿਖਤਾ, ਪੂਰੀ ਵਰਲਡ ਦੇ ਵਿੱਚ ਨਾਂ ਆ। ਅੱਜ ਉਸ ਪਰਿਵਾਰ ਦੇ ਨਾਲ ਬੈਠੇ ਆ ਜਿੱਥੇ ਸ਼ਿਵ ਕੁਮਾਰ ਬਟਾਲਵੀ ਜੀ ਆ ਕੇ ਰਹਿੰਦੇ ਰਹੇ ਆ। ਹੁਸ਼ਿਆਰਪੁਰ ਦਾ ਉਹ ਪਿੰਡ, ਹੁਸ਼ਿਆਰਪੁਰ ਤਾਂ ਵੈਸੇ ਹੀ ਬਹੁਤ ਮਸ਼ਹੂਰ ਆ, ਤੇ ਸ਼ਿਵ ਕੁਮਾਰ ਬਟਵਾ ਬਟਾਲਵੀ ਜੀ ਇਸ ਪਿੰਡ ਦੇ ਵਿੱਚ, ਪਿੰਡ ਧੂਤ ਕਲਾਂ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਆ, ਕਾਮਰੇਡਾਂ ਦਾ ਪਿੰਡ ਵਾ, ਸਭ ਤੋਂ ਪੁਰਾਣਾ ਪਿੰਡ ਵਾ। ਇੱਥੇ ਸ਼ਿਵ ਕੁਮਾਰ ਬਟਾਲਵੀ ਜੀ ਆਉਂਦੇ ਰਹੇ ਆ, ਰਹੇ ਆ। ਜਿਸ ਘਰ ਦੇ ਵਿੱਚ ਅਸੀਂ ਬੈਠੇ ਆ, ਇਸ ਘਰ ਦੇ ਵਿੱਚ ਉਹਨਾਂ ਦੀਆਂ ਯਾਦਾਂ ਬਹੁਤ ਜੁੜੀਆਂ ਹੋਈਆਂ ਨੇ। ਅਸੀਂ ਗੱਲਬਾਤ ਕਰਾਂਗੇ ਭਾਜੀ ਹੁਣਾਂ ਨਾਲ। ਇਹਨਾਂ ਦੇ ਫਾਦਰ ਸਾਹਿਬ ਨੂੰ ਉਹਨਾਂ ਦੇ ਹੱਥੀਂ ਲਿਖੇ ਲੈਟਰ ਵੀ ਅੱਜ ਮੌਜੂਦ ਆ। ਇਹਨਾਂ ਦਾ ਨਾਮ ਵੀ ਉਹਨਾਂ ਨੇ ਰੱਖਿਆ। ਅਸੀਂ ਬਹੁਤ ਖੁਸ਼ਕਿਸਮਤ ਵਾਂ ਕਿ ਅਸੀਂ ਇਹਨਾਂ ਦੇ ਨਾਲ ਬੈਠੇ ਆ ਜਿਨ੍ਹਾਂ ਦਾ ਨਾਮ ਸ਼ਿਵ ਕੁਮਾਰ ਬਟਾਲਵੀ ਜੀ ਨੇ ਰੱਖਿਆ। ਇਸ ਘਰ ਦੇ ਨਾਲ ਉਹਨਾਂ ਦੀਆਂ ਯਾਦਾਂ, ਉਹਨਾਂ ਦਾ ਪਿਆਰ ਇਹਨਾਂ ਦੇ ਮੂੰਹ ਰਾਹੀਂ ਸੁਣਦੇ ਆ। ਸਾਡੇ ਨਾਲ ਅਮੋਲਕ ਭਰਾ ਆ ਸਾਡਾ, ਇਹ ਵੀ ਇਸ ਪਿੰਡ ਦਾ ਹੀ ਆ, ਭਾਜੀ ਹੁਣੀ ਆ। ਸ਼ੁਰੂਆਤ ਕਰਦੇ ਆ ਭਾਜੀ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਭਾਜੀ, ਸ਼ਿਵ ਕੁਮਾਰ ਬਟਾਲਵੀ ਨਾਮ ਹੀ ਬਹੁਤ ਵੱਡਾ ਆ।
ਜੀ ਜੀ।
ਕੀ ਯਾਦਾਂ ਨੇ ਇਸ ਪਰਿਵਾਰ ਦੇ ਨਾਲ, ਇਸ ਹੁਸ਼ਿਆਰਪੁਰ ਦੇ ਪਿੰਡ ਦੇ ਨਾਲ? ਕਦੋਂ ਕਿਹੋ ਜਿਹਾ ਸਮਾਂ ਸੀ ਉਹ?
ਦੇਖੋ ਜੀ, ਮੈਂ ਤਾਂ ਉਦੋਂ ਪੈਦਾ ਵੀ ਨਹੀਂ ਸੀ ਹੋਇਆ ਜਦੋਂ ਉਹ ਆਉਂਦੇ ਸੀ।
ਠੀਕ ਆ।
ਠੀਕ ਹੈ ਜੀ। ਬਹੁਤੀਆਂ ਗੱਲਾਂ ਮੇਰੀ ਮਦਰ ਤੋਂ ਹੀ ਮੈਨੂੰ ਪਤਾ ਪਤਾ ਲੱਗੀਆਂ।
ਹੂੰ
ਠੀਕ ਨੀ? ਤੇ ਕੁਝ ਮਾੜੀ ਮੋਟੀ ਸੁਰਤ ਸੀ, ਜਦੋਂ ਮੈਨੂੰ ਮਾੜੀ ਸੁਰਤ ਸੀਗੀ ਤਾਂ ਉਦੋਂ ਮੈਂ ਦੇਖੇ ਸੀ ਉਹ, ਮਾੜਾ ਜਿਹਾ ਅਕਸ਼ ਵਾ ਉਹਨਾਂ ਦਾ, ਪੂਰਾ ਤਾਂ ਨਹੀਂ ਹੈਗਾ।
ਹੂੰ ਠੀਕ ਆ।
ਠੀਕ ਹੈ ਜੀ। ਉਹ ਆਉਂਦੇ ਸੀ, ਮੇਰਾ ਇਕਾਹਠ ਦਾ ਬਰਥ ਵਾ, ਮੇਰਾ ਨਾਂ ਵੀ ਉਹ ਨਹੀਂ ਰੱਖਿਆ ਸ਼ਿਵ ਕੁਮਾਰ ਬਟਾਲਵੀ ਨੇ।
ਹੂੰ ਸ਼ਿਵ ਕੁਮਾਰ ਬਟਾਲਵੀ। ਅੱਜ ਮਾਣ ਤਾਂ ਮਹਿਸੂਸ ਹੁੰਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ।
ਹਨਾ ਜੀ?
ਤੇ ਉਹਦੇ ਨਾਂ ਰੱਖਿਆ ਤਾਂ ਤਦ ਤੁਸੀਂ ਆਏ ਨਾ ਸਾਡੇ ਕੋਲ।
ਬਿਲਕੁਲ ਬਿਲਕੁਲ।
ਠੀਕ ਨੀ? ਠੀਕ ਨੀ? ਤੁਹਾਨੂੰ ਪਤਾ ਲੱਗਾ ਤੁਸੀਂ ਤਦ ਹੀ ਆਏ ਸਾਡੇ ਕੋਲ।
ਉਹਨਾਂ ਦੀ ਉਮਰ ਉਸ ਵੇਲੇ ਕੋਈ ਬਾਈ, ਤੇਈ ਜਾਂ ਚੌਵੀ ਸਾਲ ਦੀ ਹੋਏਗੀ।
ਠੀਕ ਆ।
ਠੀਕ ਹੈ ਜੀ, ਜਦੋਂ ਇੱਥੇ ਆਉਂਦੇ ਰਹੇ, ਕੁਆਰੇ ਸੀ ਉਹ ਆਉਂਦੇ ਰਹੇ। ਸਾਡੇ ਡੈਡੀ ਨਾਲ ਰਿਲੇਸ਼ਨ ਉਹਨਾਂ ਦੇ ਹੋ ਗਿਆ ਸੀ ਸਾਹਿਤਕ ਸਰਗਰਮੀਆਂ ਦੇ ਵਿੱਚ ਕਿਤੇ।
ਯਾਰੀ ਕਿੱਦਾਂ ਪਈ ਤੁਹਾਡੇ ਫਾਦਰ ਸਾਹਿਬ ਦੀ ਉਹਨਾਂ ਨਾਲ?
ਹਾਂ, ਉਹੀ ਦੱਸ ਰਿਹਾ ਨਾ ਮੈਂ।
ਹਾਂਜੀ।
ਉਹ ਕਿਤੇ ਸਾਹਿਤਕ ਸਰਗਰਮੀਆਂ ਦੇ ਵਿੱਚ ਕਿਤੇ ਇਕੱਠੇ ਹੁੰਦੇ ਰਹੇ।
ਅੱਛਾ ਜੀ।
ਸਾਡੇ ਡਾਈਡਰ ਡੈਡੀ ਵੀ ਰਾਈਟਰ ਸੀਗੇ, ਉਹ ਵੀ ਲਿਖਦੇ ਸੀਗੇ ਤੇ ਇਹ ਵੀ ਜਾਂਦੇ ਹੁੰਦੇ ਸੀ ਉੱਥੇ।
ਅੱਛਾ ਜੀ। ਹਾਂ।
ਫਿਰ ਇਹਨਾਂ ਦੀ ਯਾਰੀ ਜੀ ਪੈ ਗਈ।
ਹਾਂ।
ਸਾਡੀ ਮਦਰ ਸੀ ਬਟਾਲੇ ਤੋਂ।
ਅੱਛਾ ਜੀ।
ਹਾਂਜੀ।
ਠੀਕ ਆ।
ਤੇ ਉਹ ਉਹਨਾਂ ਨੂੰ ਫਿਰ ਬਾਅਦ ਚੋਂ ਪਤਾ ਲੱਗਾ ਵੀ ਉਹ ਬਟਾਲੇ ਤੋਂ। ਫਿਰ ਕਦੀ ਭੈਣ ਜੀ ਕਹਿ ਦੇਣਾ, ਕਦੀ ਭਾਬੀ ਜੀ ਕਹਿ ਦੇਣਾ, ਪਰ ਬੀਬੀ ਸਾਡੇ ਨਫ਼ਰਤ ਜ਼ਿਆਦਾ ਕਰਦੇ ਹੁੰਦੇ ਸੀ ਉਹਦੇ ਨਾਲ, ਸ਼ਿਵ ਬਟਾਲਵੀ ਨਾਲ, ਕਿਉਂਕਿ ਉਦੋਂ ਪਰਿਵਾਰਕ ਸਥਿਤੀਆਂ ਇੰਨੀਆਂ ਵਧੀਆ ਨਹੀਂ ਸੀ ਹੁੰਦੀਆਂ, ਠੀਕ ਨਹੀਂ?
ਹਾਂ। ਅੱਛਾ ਜੀ। ਨਹੀਂ ਸੀ, ਬਿਲ ਬਿਲਕੁਲ
ਪੰਜ ਬੱਚੇ ਸੀ ਅਸੀਂ ਤੇ ਉਹਨਾਂ ਦੇ ਖਰਚੇ ਵੀ ਤੋਰਨੇ, ਤੀਸਰੇ ਬੰਦੇ ਨੇ ਆ ਕੇ ਬਹਿਣਾ, ਫਿਰ ਡਰਿੰਕ ਕਰਨੀ, ਮਹਿੰਗੀ ਤੋਂ ਮਹਿੰਗੀ ਉਹ ਸਿਗਰਟ ਪੀਣੀ।
ਹਾਂ। ਅੱਛਾ ਜੀ। ਕਹਿੰਦੇ ਸ਼ੌਂਕ ਬਹੁਤ ਬੱਲੇ ਸੀ ਉਹਨਾਂ ਦੇ।
ਹਾਂਜੀ, ਸ਼ੌਂਕ ਵੱਲੇ ਸੀ, ਨੇਚਰ ਨਾਲ ਪਿਆਰ ਸੀ ਉਹਨਾਂ ਦਾ ਪੂਰਾ, ਠੀਕ ਨੀ?
ਹਾਂ।
ਸ਼ੌਂਕ ਵੱਲੇ ਸੀ। ਤੇ ਮਾਤਾ ਜੀ ਸਾਡੇ ਥੋੜ੍ਹੀ ਸਿੱਖ ਪਰਿਵਾਰ ਨਾਲ ਸੀਗੇ ਸੰਬੰਧ ਰੱਖਦੇ, ਤੇ ਉਹ ਥੋੜ੍ਹੀ ਨਫ਼ਰਤ ਵੀ ਕਰਦੇ ਹੁੰਦੇ ਸੀ।
ਹਾਂ। ਹੂੰ।
ਡੈਡੀ ਨੂੰ ਵੀ ਕਹਿਣਾ ਉਹਨੇ ਵੀ ਇਹਨੂੰ ਕਹ ਇੱਥੇ ਨਾ ਆਇਆ ਕਰੇ ਜੇ ਆ ਫਲਾਣਾ ਇੱਦਾਂ।
ਹੂੰ।
ਫਿਰ ਵੀ ਡੈਡੀ ਹੁਣਾਂ ਦੇ ਨਾਲ ਭਾਜੀ ਭਾਜੀ ਕਰਕੇ ਇੰਨੀ ਕੁ ਦੋਸਤੀ ਉਹਨੇ ਪਾ ਲਈ ਸੀ ਨਾ। ਡੈਡੀ ਸਾਡੇ ਦੇ ਸਾਲ ਉਹ ਉਮਰ ਹੋ ਗਈ ਚਾਲੀ ਪੰਤਾਲੀ ਸਾਲ, ਵੱਡੇ ਸੀ ਇਹ, ਤੇਈ ਬਾਈ ਤੇਈ ਸਾਲ ਦੇ ਸੀਗੇ, ਬੱਚੇ ਵਾਂਗੂ ਹੀ ਸੀਗੇ, ਬੱਚੇ ਵਾਂਗੂ ਸੀ, ਜਵਾਨੀ ਦੇ ਵਿੱਚ ਹੀ ਸੀਗੇ।
ਠੀਕ ਆ, ਕਾਫੀ ਵੱਡੇ ਸੀ ਉਹਨਾਂ ਤੋਂ। ਜੀ। ਬਿਲਕੁਲ ਜੀ।
ਤੇ ਉਹ ਆਉਂਦੇ ਜਾਂਦੇ ਸੀਗੇ, ਬਥੇਰੀਆਂ ਲੜਾਈਆਂ ਝਗੜੀਆਂ ਵੀ ਸਾਡੇ ਮੰਮੀ ਡੈਡੀ ਵਿੱਚ ਹੁੰਦੀਆਂ ਰਹੀਆਂ।
ਠੀਕ ਆ ਜੀ।
ਤੇ ਖਰਚੇ ਵੀ ਕਰਨੇ, ਸ਼ਰਾਬ ਵੀ ਪੀਣੀ। ਚਲੋ ਉਹਨਾਂ ਦੀ ਸ਼ਰਾਬਾਂ ਚਲੋ ਘਰ ਬਣਦੀਆਂ ਸੀ ਤੇ ਪੀ ਲੈਂਦੇ ਸੀ, ਠੀਕ ਨੇ।
ਹੂੰ। ਹੂੰ।
ਫਿਰ ਉਹਨੇ ਲਿਖਣਾ ਸ਼ੁਰੂ ਇੱਥੇ ਕੀਤਾ ਬਹੁਤਾ ਜ਼ਿਆਦਾ ਸਾਡੇ ਕੋਲ
ਇਸ ਇਸ ਪਰਿਵਾਰ ਨਾਲ ਰਹਿ ਰਹਿ ਕੇ।
ਰਹਿ ਕੇ। ਲਿਖਦੇ ਤਾਂ ਪਹਿਲਾਂ ਵੀ ਸੀ, ਨੇਚਰ ਵਿੱਚ ਆ ਕੇ ਲਿਖਣਾ ਸ਼ੁਰੂ ਕੀਤਾ ਉਹਨੇ।
ਹਾਂ। ਠੀਕ ਆ।
ਡੈਡੀ ਤੋਂ ਬਹੁਤ ਗੱਲਾਂ ਪੁਰਾਣੇ ਜਿਹੜੇ ਮੁਸ਼ਕਲ ਤੋਂ ਮੁਸ਼ਕਲ ਸ਼ਬਦ ਵੀ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਉਹਨੇ ਵੀ ਇਹਦਾ ਕੀ ਅਰਥ ਹੁੰਦਾ।
ਹੂੰ, ਕੋਸ਼ਿਸ਼ ਕਰਦੇ।
ਹੁਣ ਤੁਸੀਂ ਇੱਕ ਲਫ਼ਜ਼ ਆਉਂਦਾ ਪੰਜਾਬੀ 'ਚ ਦੁਗਾੜਾ, ਤੁਸੀਂ ਉਹਦਾ ਜਵਾਬ ਦੇ ਸਕਦੇ ਆ?
ਹੂੰ। ਨਹੀਂ।
ਦੁਗਾੜਾ ਜਿਹਦਾ ਉਹਨੇ ਜ਼ਿਕਰ ਕੀਤਾ
ਅੱਛਾ ਜੀ।
ਪੀੜਾਂ ਦੇ ਪਰਾਗੇ ਵਿੱਚ, ਤੇਰੇ ਸੇਕ ਨੂੰ ਕੀ ਵੱਜਿਆ ਦਗਾੜਾ, ਪੀੜਾਂ ਦਾ ਪਰਾਗਾ ਭੁੰਨਦੇ ਭੱਠੀ ਵਾਲੀਏ ਚੰਬੇ ਦੀਏ ਡਾਲੀਏ।
ਕਿਆ ਬਾਤ।
ਦਗਾੜਾ ਜਿਹੜਾ ਲਫ਼ਜ਼ ਵਾ ਨਾ, ਉਹ ਡੈਡੀ ਸਾਡੇ ਜਦੋਂ ਹਲ ਵਾਹੁੰਦੇ ਹੁੰਦੇ ਸੀ ਤਾਂ ਪਸ਼ੂਆਂ ਨੂੰ ਕਹਿੰਦੇ ਤੈਨੂੰ ਦਗਾੜਾ ਲੱਗੇ, ਤੈਨੂੰ ਦਗਾੜਾ ਲੱਗੇ, ਦਬਕਾ ਮਾਰਦੇ ਤਾਂ ਤੈਨੂੰ ਦਗਾੜਾ ਲੱਗੇ।
ਅੱਛਾ ਜੀ। ਦ ਦਬਕਾ ਮਾਰਦੇ ਸੀ। ਹਾਂ।
ਦਗਾੜਾ ਇੱਕ ਐਸੀ ਬਿਮਾਰੀ ਆ ਜਿਹੜੀ ਘੋੜੇ ਨੂੰ ਲੱਗਦੀ ਆ ਗਲੇ ਦੇ ਵਿੱਚ ਇੱਥੇ, ਤੇ ਉਹਦੇ ਜਾਨ ਹੀ ਲੈ ਕੇ ਰਹਿੰਦੀ ਉਹ।
ਅੱਛਾ। ਅੱਛਾ ਜੀ।
ਹਾਂਜੀ, ਦਗਾੜਾ ਇੱਕ ਬਿਮਾਰੀ ਆ ਤੇ ਉਹ ਉਹਨੇ ਕਿ ਉੱਥੇ ਜ਼ਿਕਰ ਕੀਤਾ ਤੇਰੇ ਸੇਕ ਨੂੰ ਕੀ ਲੱਗਿਆ ਦਗਾੜਾ,
ਕਿਆ ਬਾਤ ਹੈ। ਅੱਛਾ ਜੀ।
ਨੀ ਪੀੜਾਂ ਦਾ ਪਰਾਗਾ ਭੁੰਨਦੇ।
ਇਹ ਫਿਰ ਸ਼ਬਦ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੇ ਕਵਿਤਾ 'ਚ ਪਾਇਆ ਜੀ?
ਕਵਿਤਾ 'ਚ ਪਾਇਆ, ਉਹੀ ਤਾਂ ਪਤਾ
ਤੁਹਾਡੇ ਫਾਦਰ ਸਾਹਿਬ ਤੋਂ ਲੈ ਕੇ, ਮਤਲਬ ਪ- ਸੁਣ ਕੇ ਉਹਦਾ ਮੀਨਿੰਗ।
ਸੁਣ ਕੇ ਉਹਦੇ ਅਰਥ ਵੀ ਪੁੱਛੇ ਡੈਡੀ ਤੋਂ, ਏਦਾਂ ਏਦਾਂ ਇਹ ਕਿੱਦਾਂ ਆ, ਉਹਨੇ ਫਿਰ ਇਹ ਜ਼ਿਕਰ ਉਹਦੇ ਵਿੱਚ ਕੀਤਾ।
ਹਾਂ। ਅੱਛਾ ਜੀ।
ਹਾਂ, ਫਿਰ ਮੇਰੀ ਮੰਮੀ ਜੀ ਕੰਮ ਲੱਗੇ ਹੁੰਦੇ ਸੀ, ਮੈਂ ਛੋਟਾ ਸੀਗਾ, ਮੈਨੂੰ ਨਲਾ ਧਲਾ ਕੇ ਉਹਦੇ ਲਾਗੇ ਇੱਦਾਂ ਪਾ ਦੇਣਾ ਮੰਜੇ ਤੇ, ਕਹਿਣਾ ਇਹਦਾ ਹੁਣ ਧਿਆਨ ਰੱਖ, ਲਾਗੇ ਮੇਰੇ ਪੋਤੜੇ ਰੱਖ ਦੇਣੇ, ਵੀ ਜਦੋਂ ਇਹ ਰੋਵੇ ਇਹਨੇ ਪਿਸ਼ਾਬ ਕਰਨਾ, ਇਹ ਪੋਤੜੇ ਬਦਲ ਦੇਣੇ ਤੇ।
ਹਾਂ। ਹਾਂ। ਅੱਛਾ ਜੀ। ਅੱਛਾ ਜੀ, ਕਿਆ ਬਾਤ ਹੈ। ਦੇਖ ਲਓ ਭਾਜੀ ਦੇ ਪੋਤੜੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਬਦਲੇ ਪਏ ਹਨਾ।
ਹਾਂ, ਪੋਤੜੇ ਮੇਰੇ ਬਦਲੇ ਉਹਨੇ। ਉਹਨੇ ਫਿਰ ਮੰਮੀ ਸਾਡੇ ਨੂੰ ਕਿਹਾ, ਲਾਜੋ ਭਾਬੀ ਸਾਦੇ ਸੀ ਸਾਡੀ ਬੀਬੀ ਨੂੰ, ਲਾਜੋ ਲਾਜੋ ਭਾਬੀ ਇਹ ਤੇ ਕਵਿਤਾ ਲਿਖ ਦੇਵਾਂ।
ਅੱਛਾ ਜੀ। ਅੱਛਾ ਜੀ।
ਹੈਂ, ਬੀਬੀ ਕਹਿੰਦੀ ਨਹੀਂ ਖਬਰਦਾਰ ਜੇ ਕਵਿਤਾ ਲਿਖੀ ਤਾਂ ਨਹੀਂ ਲਿਖਣੀ ਕਵਿਤਾ, ਕਿਉਂਕਿ ਬੀਬੀ ਥੋੜ੍ਹੀ ਨਫ਼ਰਤ ਜਦ ਨੈਗੇਟਿਵ ਜਿਹੀ ਨੈਗੇਟਿਵ ਜਿਹੀ ਬੋਲਦੀ ਸੀ,
ਕਰਦੇ ਸੀ, ਬਿਲਕੁਲ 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 ਨੈਗੇਟਿਵ ਸੀਗੇ, ਠੀਕ ਆ।
ਆਪਣੇ ਮਤਲਬ ਲਈ ਕਹਿ ਤਾ ਵੀ ਇਹ ਖੇਲੇ ਪਿਆ ਪਿਆ ਛੱਡੂ, ਇਹਨੂੰ ਸਾਂਭ ਛੱਡੂਗਾ, ਤੇ ਪੋਤੜੇ ਬਦਲ ਨਹੀਂ, ਮਤਲਬ ਵੀ ਉਹਨੇ ਆਪਣਾ ਕੰਮ ਕਰਨਾ ਹੁੰਦਾ ਸੀ ਵੀ ਜੀ ਸਾਡੀ ਨੇ।
ਹਾਂ ਹਾਂ।
ਫਿਰ ਵੀ ਉਹਨੇ ਇਹ ਜ਼ਿਕਰ ਕਰ ਦਿੱਤਾ ਸੀ ਪੋਤੜਿਆਂ ਦਾ,
ਤੁਹਾਡਾ? ਅੱਛਾ, ਪੋਤੜਿਆਂ ਦਾ, ਠੀਕ ਹੈ ਜੀ।
ਬਿਰਹਾ ਸਾਡੇ ਪੋਤੜਿਆਂ ਵਿੱਚ ਧੁਰ ਤੋਂ ਰੱਖਿਆ ਮਾਵਾਂ।
ਹਾਂ, ਕੀਤਾ ਉਹਨੇ ਜ਼ਿਕਰ।
ਇਹ ਗੀਤ ਵਾ, ਰਾਤ ਚਾਂਦਣੀ ਮੈਂ ਤੁਰਾਂ ਮੇਰਾ ਨਾਲ ਤੁਰੇ ਪਰਛਾਵਾਂ ਨੀ ਜਿੰਦੇ ਮੇਰੀਏ।
ਅੱਛਾ ਜੀ।
ਉਹਦੇ ਵਿੱਚ ਇਸ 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 ਪੋਤੜਿਆਂ ਨੂੰ ਉਹਨੇ ਜ਼ਿਕਰ ਕੀਤਾ, ਉਹ ਮੇਰੇ ਪੋਤੜਿਆਂ ਦਾ ਜ਼ਿਕਰ ਵਾ।
ਉਹ ਤੁਹਾਡੇ ਪੋਤੜਿਆਂ ਦਾ ਜ਼ਿਕਰ ਆ। ਉਹ ਬਹੁਤ ਵੱਡੀ ਗੱਲ ਆ ਭਾਜੀ।
ਫਿਰ ਉਹਨੀ ਦਿਨੀ ਰੋਟੀ ਪਹਿਲਾਂ ਅਸੀਂ ਇਕੱਲੇ, ਡੈਡੀ ਇੱਥੇ ਇਕੱਲੇ ਰਹਿੰਦੇ ਹੁੰਦੇ ਸੀ, ਸ਼ਿਵ ਨੇ ਵੀ ਇੱਥੇ ਰਹਿਣਾ, ਰੋਟੀ ਪਿੰਡੋਂ ਆਉਣੀ, ਡੈਡੀ ਨੇ ਸ਼ਾਮ ਨੂੰ ਚੱਲ ਜਾਣਾ, ਮੈਂ ਰੋਟੀ ਲੈ ਕੇ ਆ ਜਾਣਾ।
ਹੂੰ।
ਤੇ ਫਿਰ ਡੈਡੀ ਨੂੰ ਉਹਨੇ ਸਵਾਲ ਕੀਤਾ ਤੇ ਯਾਰ ਤੈਨੂੰ ਡਰ ਨਹੀਂ ਲੱਗਦਾ ਜਦੋਂ ਰਾਤ ਨੂੰ ਤੂੰ ਆਉਣਾ ਆ?
ਇਹ ਭਾਈ ਜੰਗਲ ਸੀ ਸਾਰਾ?
ਚੰਗ ਅੰਬਾਂ ਦੇ ਬਾਗ ਹੁੰਦੇ ਸੀ,
ਅੰਬਾਂ ਦੇ ਬਾਗ ਸੀ, ਕਿਉਂਕਿ ਮਸ਼ਹੂਰ ਆ hoshiarpur ਅੰਬਾਂ ਦੇ ਬਾਗ, ਸਾਰੇ ਅੰਬ ਹੀ ਸੀਗੇ।
ਅੰਬਾਂ ਦੇ ਬਾਗ ਹੁੰਦੇ ਸੀ, ਅੰਬ ਹੀ ਸੀਗੇ। ਤੇ ਉਹ ਡੈਡੀ ਸਾਡੇ ਨੇ ਕਿਹਾ ਵੀ ਡਰ ਕਾਹਦਾ, ਮੇਰਾ ਪਰਛਾਵਾਂ ਮੇਰੇ ਨਾਲ ਹੁੰਦਾ।
ਹਾਂ,
ਫਿਰ ਉਹਨੇ ਲਿਖਿਆ, ਰਾਤ ਚਾਨਣੀ ਮੈਂ ਤੁਰਾਂ ਮੇਰਾ ਨਾਲ ਤੁਰੇ ਪਰਛਾਵਾਂ ਨੀ ਜਿੰਦੇ ਮੇਰੀਏ।
ਵਾਹ,
ਹਰੇਕ ਇੱਕ ਸ਼ਬਦ ਨੂੰ ਕੱਢ ਕੇ ਲਿਖ ਦਿੰਦੇ ਸੀਗੇ,
ਕੱਢ ਕੇ ਲਿਖ ਦਿੰਦੇ ਸੀ, ਉਹ ਲਿਖ ਦਿੰਦੇ ਸੀ।
ਗਜ਼ਬ ਦੀ ਗੱਲ ਹੈ।
ਹੂੰ ਗਲੀਏ ਗਲੀਏ ਚਾਨਣ ਫਿਰਦਾ ਮੈਂ ਕਿਸ ਗਲੀਏ ਆਵਾਂ ਨੀ
ਕਹਿਣਾ ਭਾਜੀ।
ਮੈਂ ਕਿਸੇ ਗਲੀ ਆਵਾਂ।
ਜਿੰਦੇ ਮੇਰੀ।
ਗਾਇਆ ਵੀ ਅਰਜਨ ਢਿੱਲੋਂ ਨੇ ਹੋਣਾ।
ਠੀਕ ਹੈ ਜੀ।
ਇੱਦਾਂ ਦੇ ਲਫ਼ਜ਼ ਬੜੇ ਵਰਤੇ ਉਹਨੇ, ਡੈਡੀ ਸਾਡੇ ਤੋਂ ਸਿੱਖੇ, ਕਿਉਂਕਿ ਸ਼ਹਿਰ ਦਾ ਤਾਂ ਬੱਚਾ ਸੀ ਉਹ, ਉੱਥੇ ਕੀ ਇੱਥੇ ਦੀਆਂ ਗੱਲਾਂ ਇੱਦਾਂ ਦੀਆਂ ਗੱਲਾਂ ਥੋੜ੍ਹਾ ਸੀ।
ਬਿਲਕੁਲ ਜੀ। ਅਸਲੀ ਆ ਕੇ ਪਿੰਡ 'ਚ ਸਿੱਖੇ
ਹਾਂ, ਡੈ ਚਲੋ ਸਮਾਜ ਵਿੱਚ ਵਿਚਰ ਕੇ, ਅਸੀਂ ਤਾਂ ਪਿੰਡ ਨਹੀਂ ਕਹਿ ਸਕਦੇ, ਸਮਾਜ ਵਿੱਚ ਵਿਚਰ ਕੇ ਸਿੱਖ ਸਿੱਖੇ ਉਹਨੇ,
ਭਾਜੀ, ਜੋ ਬਜ਼ੁਰਗਾਂ ਕੋਲ ਸਿੱਖ ਹੋ ਗਿਆ ਉਹੀ ਉਹੀ ਲਿਖ ਛੱਡਿਆ ਹਨਾ।
ਉਹ ਹੀ ਲਿਖ ਛੱਡਿਆ। ਹਾਂ, ਲਿਖ ਛੱਡਿਆ। ਅਤਰਾਂ ਦੇ ਵਗਦੇ ਨੇ ਚੋ ਉਹ ਉਦੋਂ ਪਾਣੀ ਤੇ ਮਿੱਟੀ ਰਲ ਕੇ ਇੱਦੀ ਇੱਕ ਇੱਦਾਂ ਦੀ ਖੁਸ਼ਬੂ ਦਿੰਦੇ ਸੀ ਨਾ,
ਹਾਂ।
ਹੂੰ।
ਉਹ ਵਧੀਆ ਸੀ, ਵਧੀਆ ਲੱਗਦੀ ਸੀ।
ਇਹ ਚੋ ਵਾਲੀ ਗੱਲ ਦੱਸੋ, ਕਿਹੜੇ ਆਪਣੇ ਇੱਥੇ ਚੋ ਵਗਦਾ ਸੀਗਾ?
ਆ ਇੱਥੇ ਨਾਲ ਦੀ ਚੋ ਵਗਦਾ ਸੀ ਇੱਥੇ ਸਾਡੇ ਨਾਲੇ, ਇੱਕ ਘਰ ਦੇ ਨਾਲ ਦੀ ਖਹਿ ਕੇ ਚੋ ਲੰਘਦਾ ਹੁੰਦਾ ਸੀ ਇੱਥੋਂ ਦੀ।
ਹਾਂਜੀ ਹਾਂਜੀ, ਠੀਕ ਆ।
ਤੇ ਉਹ ਫਿਰ ਉਹਦੇ ਮੁੰਡ ਬਹਿ ਕੇ ਲਿਖਦਾ ਰਿਹਾ।
ਜਦੋਂ ਮੀਂਹ ਪੈਣਾ
ਨਹੀਂ, ਮੀਂਹ ਨਹੀਂ ਪੈਣਾ, ਚੋ ਤਾਂ ਹਮੇਸ਼ਾ ਹੀ ਵਗਦੇ ਸੀ ਉਹ, ਪਾਣੀ ਚੱਲਦੇ ਸੀ, ਸੇਮਾ ਉੱਤੇ ਸੀ, ਸੇਮਾ ਉੱਤੇ ਸੀ।
ਚੋ, ਅੱਛਾ, ਪਾਣੀ ਚੱਲ ਚੱਲਦਾ ਰਹਿੰਦਾ ਸੀ, ਸੇਮਾ ਉੱਪਰ ਸੀਗੇ।
ਤੇ ਉਹਨੇ ਫਿਰ ਲਿਖਿਆ ਸੀ, ਜਿੱਥੇ ਅਤਰਾਂ ਦੇ ਵਗਦੇ ਨੇ ਚੋ, ਉੱਥੇ ਮੇਰਾ ਯਾਰ ਵਸਦਾ।
ਤੁਹਾਡੇ ਫਾਦਰ ਸਾਹਿਬ ਦੀ ਗੱਲ ਕੀਤੀ।
ਹਾਂ, ਫਿਰ ਇੱਕ ਉਹਨੇ ਸ਼ਿਕਰਾ ਯਾਰ ਬਣਾਇਆ, ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਉਹ ਵੀ ਸਾਡੇ ਡੈਡੀ ਸ਼ਿਕਰਾ ਜਾਣਦੇ ਕੀ ਉਹਨਾਂ ਦੇ?
ਨਹੀਂ ਭਾਜੀ।
ਸ਼ਿਕਰਾ ਲਫ਼ਜ਼ ਇੱਕ ਹੈ ਨਾ, ਬਾਜ ਨਹੀਂ, ਬਾਜ ਕਹਿੰਦੇ ਉਹ ਜਿਹੜਾ ਸ਼ਿਕਾਰ ਕਰਦਾ ਪੰਛੀਆਂ ਦਾ, ਇੱਕ ਵੱਡਾ ਹੁੰਦਾ ਹੈ, ਇੱਕ ਛੋਟਾ ਹੁੰਦਾ ਸ਼ਿਕਰਾ, ਉਹਨੂੰ ਸ਼ਿਕਰਾ ਕਹਿੰਦੇ ਆ।
ਹਾਂ ਹਾਂਜੀ ਹਾਂ। ਅੱਛਾ ਜੀ। ਛੋਟੀ ਜਿਹੀ ਹਾਈਟ ਹੁੰਦੀ, ਬਾਜ ਤੋਂ ਘੱਟ ਹੁੰਦੀ ਆ ਉਹ।
ਬਾਜ ਤੋਂ ਛੋਟਾ ਹੁੰਦਾ ਉਹ, ਪੰਜੇ ਬੜੇ ਤੇਜ਼ ਹੁੰਦੇ, ਚੁੰਝ ਬੜੀ ਤੇਜ਼ ਹੁੰਦੀ ਉਹਦੀ।
ਹਾਂਜੀ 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 ਜੀ।
ਉਹਦੇ ਤੇ ਫਿਰ ਉਸ ਉਹ ਵੀ ਕੰਪੈਰੀਜ਼ਨ ਸਾਡੇ ਡੈਡੀ ਨੇ ਕੀਤਾ।
ਕਿਆ ਬਾਤ।
ਫਿਰ ਨਾ ਚੋ ਦੇ ਨਾਲ ਲੰਘਦੇ ਐਦਾਂ ਐਦਾਂ ਕੰਡਿਆਲੀਆਂ ਥੋਰਾਂ ਸੀ, ਜਿੱਥੋਂ ਚੋ ਡਾਈਵਰਟ ਕਰਦਾ ਸੀ, ਥੋਰਾਂ ਸੀ, ਫਿਰ ਉਹ ਤੇ ਨਾਲ ਹੀ ਥੋਰਾਂ ਤੇ ਲਿਆ।
ਹਾਂ ਹਾਂਜੀ।
ਮੈਂ ਕੰਡਿਆਲੀ ਥੋਰ ਵੀ ਸੱਜਣਾ, ਉੱਗੀ ਵਿੱਚ ਵੇਲੇ, ਨਾ ਕੋਈ ਮੇਰੀ ਛਾਵੇਂ ਬੈਠੇ, ਨਾ ਪੱਤ ਖਾਵਣ ਲੇਲੇ।
ਹੂੰ। ਕੌਣ ਵੇਲੇ। ਹੂੰ ਹੂੰ ਜ਼ਬਰਦਸਤ।
ਸਹੀ ਹੈ।
ਤੋਰਾਂ ਤੇ ਤੋਰਾਂ ਹੀ ਅਮਰ ਕਰਤੀਆਂ।
ਥੋਰਾਂ ਤੇ ਹੋਰ ਵੀ ਹੋਰ ਵੀ ਗਾਹਾਂ ਹੈਗਾ ਆ, ਉਹ ਮੈਨੂੰ ਯਾਦ ਨਹੀਂ ਵੈਸੇ, ਬੜਾ ਵਧੀਆ ਆ ਉਹ।
ਹੂੰ।
ਉਹ ਨਾਗਾਂ ਨਾਗਾਂ ਦੇ ਨਾਲ ਫਿਰ ਉਹ ਕੰਪੈਰੀਜ਼ਨ ਕੀਤਾ ਥੋਰਾਂ ਦਾ,
ਕਾਫੀ। ਹੂੰ।
ਨਾਗਾਂ ਦੇ ਨਾਲ। ਤੇ ਇੱਦਾਂ ਦੀਆਂ ਯਾਦਾਂ ਸੀ ਉਹਨਾਂ ਦੀਆਂ ਸਾਡੇ ਕੋਲ ਬਹੁਤ
ਅਸਲੀ ਪਹਿਚਾਣ ਉਹਨਾਂ ਦੀ ਉਹਨਾਂ ਦੀ ਮੌਤ ਤੋਂ ਬਾਅਦ ਜ਼ਿਆਦਾ ਬਣੀ ਹਨਾ।
ਜ਼ਿਆਦੇ ਬਣੀ, ਜ਼ਿਆਦੇ ਬਣੀ।
ਜਦੋਂ ਜਦੋਂ ਜੀਂਦੇ ਸੀਗੇ ਉਦੋਂ ਸੁਨਿਆਰੇ ਨੂੰ ਪਤਾ ਨਹੀਂ ਲੱਗਾ ਹੀਰਾ ਘੁੰਮਦਾ ਏ।
ਤੁਸੀਂ ਲੈਟਰ ਨਹੀਂ ਪੜ੍ਹੇ ਨਾ, ਲੈਟਰ ਜੋ ਪੜ੍ਹੇ ਉਹ ਸਭ ਕੁਝ ਪਤਾ ਲੱਗ ਜਾਂਦਾ।
ਹਾਂ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਕੋਲ ਉਹ ਚੀਜ਼ ਆ, ਜਦੋਂ ਸ਼ਿਵ ਕੁਮਾਰ ਬਟਾਲਵੀ ਜੀ ਮੰਨ ਲਓ ਬਟਾਲੇ ਜਾਂਦੇ ਸੀ ਜਾਂ ਕਿਤੇ ਦੂਰ ਦੁਰਾਡੇ ਦਾ ਸਫ਼ਰ ਕਰਦੇ ਸੀ, ਤਾਂ ਇਹਨਾਂ ਦੇ ਫਾਦਰ ਸਾਹਿਬ ਨੂੰ ਲੈਟਰ ਲਿਖਦੇ ਸੀ। ਸਾਡੇ ਤੋਂ ਚਿੱਠੀਆਂ ਵੀ ਮੌਜੂਦ ਆ, ਜਿਨ੍ਹਾਂ ਦਾ ਮੁੱਲ ਕੋਈ ਦੇ ਨਹੀਂ ਸਕਦਾ। ਇਹਨਾਂ ਤੋਂ ਉਹ ਚੀਜ਼ਾਂ ਪਈਆਂ ਹੋਈਆਂ ਆ, ਉਹਨਾਂ ਦੀ ਫੋਟੋ ਪਈ ਹੋਈ ਆ, ਉਹਨਾਂ ਦੇ ਹੱਥੀਂ ਲਿ- ਲਿਖਤ ਜਿਹੜੇ ਲੈਟਰ। ਭਾਜੀ ਦਿਖਾਓ ਜੀ ਦਰਸ਼ਕਾਂ ਨੂੰ, ਇਹ ਹੱਥੀਂ ਲੈਟਰ ਵਾ ਜਿਹੜੇ ਉਹਨਾਂ ਵੱਲੋਂ ਲਿਖੇ ਗਏ ਆ। ਉਹਨਾਂ ਦੇ ਫਾਦਰ ਸਾਹਿਬ ਪਹਿਲਾਂ ਇੱਦਾਂ ਦੀਆਂ ਚਿੱਠੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਤੇ ਇਹ ਚਿੱਠੀਆਂ ਦੇਖ ਲਾ ਮੁਲਕ ਵੀਰੇ ਉਸ ਸਮੇਂ ਦਾ ਹਨਾ ਪੋਸਟ ਕਾਰਡ ਹੁੰਦੇ ਸੀ।
ਵਾਕਈ ਪੋਸਟ ਕਾਰਡ ਹੁੰਦੇ ਸੀਗੇ।
ਅੱਜ ਇਹਦੀ ਵੈਲਿਊ ਜ਼ੀਰੋ ਕਰਤੀ ਲੋਕਾਂ ਨੇ ਹਨਾ, ਤੇ ਬਹੁਤ ਕੰਪਨੀਆਂ ਆ ਗਈਆਂ।
ਜ਼ੀਰੋ ਵਰਦੀ।
ਆਹ ਲਿਖਾਈ ਦੇਖਦੇ ਆ,
ਕਿਆ ਬਾਤ।
ਇਹ ਕੋਈ ਸੀ ਸਭ।
ਇਹ ਮੇਰੇ ਫਾਦਰ ਸਾਹਿਬ ਦੀ ਲਿਖਾਈ ਆ।
ਅੱਛਾ ਜੀ,
ਹਾਂਜੀ।
ਜ਼ਬਰਦਸਤ। ਮੋਤੀ ਪਰੋਏ ਹੈ ਬਿਨਾਂ ਲਾਈਨਾਂ ਦੇ, ਦੇਖੋ ਕਿੱਦਾਂ ਲਿਖਿਆ ਹੈ।
ਬਿਨਾਂ ਲਾਈਨਾਂ ਤੋਂ।
ਹੂੰ ਇਹ ਕਹਾਣੀ ਲਿਖੀ ਹੈ ਕੋਈ।
ਉਹ ਦੇਖੋ ਜੀ, ਇਹ ਕਹਾਣੀ ਆ
ਹੂੰ ਇਹ ਕਹਾਣੀ ਦਾ ਤਾਂ ਸ਼ੇਰ ਲਿਖਿਆ ਆ, ਲਹੂ ਤੇ ਲਾਹਣ।
ਲਹੂ ਤੇ ਲਾਣਾ।
ਕਹਾਣੀ।
ਦੇ ਲੱਗਦੇ ਸਿੱਧੀਆਂ ਕਿਤਾਬਾਂ।
ਸਿੱਧੀਆਂ ਕਿੱਦਾਂ ਲਾਈਨਾਂ, ਕਮਾਲ ਦੀ ਗੱਲ ਇਹ।
ਸਿੱਧੀਆਂ ਤੁਸੀਂ ਦੇਖ ਲਓ।
ਹਾਂ ਬਿਲਕੁਲ ਭਾਈ।
ਇਹ ਸ਼ਾਹੀ ਉਦੋਂ ਹੁੰਦੀ ਸੀਗੀ, ਸਾਡੇ ਡੈਡੀ ਸਾਨੂੰ ਉਹ ਸ਼ਾਹੀ ਵਰਤਣ ਨਹੀਂ ਸੀ ਦਿੰਦੇ। ਚੱਲ ਪਾਰਕ
ਅੱਛਾ ਜੀ,
ਫਿਰ ਪਾਰਕਰ ਆਈ ਉਹ ਸ਼ਾਹੀ।
ਜਿਹਦੇ ਚ ਪਾ ਜਿਹਦੇ ਚ ਪਾਰਾ ਪੈਂਦਾ ਸੀਗਾ ਨਾ?
ਨਹੀਂ, ਪਾਰਾ ਪਤਾ ਨਹੀਂ ਇਹਨਾਂ ਨੂੰ ਪਤਾ, ਚੱਲ ਪਾਰਕੋ ਸ਼ਾਹੀ ਦਾ ਟ੍ਰੇਡ ਨੇਮ ਇਹ ਸੀ ਉਹਦਾ।
ਅੱਛਾ ਜੀ।
ਉਹ ਸਾਡੀ ਵੱਡੀ ਐਡੀ ਸ਼ੀਸ਼ੀ ਦੇ ਆਉਂਦੇ ਹੁੰਦੇ ਸੀ, ਸਾਨੂੰ ਨਹੀਂ ਸੀ ਵਰਤਣ ਦਿੰਦੇ ਉਹ। ਇਹ ਉਸ ਸ਼ਾਹੀ ਨਾਲ ਲਿਖੇ ਗਏ ਆ, ਇਹ।
ਹਾਂ, ਦੇ ਲਓ ਉਦਾਂ ਦੀ ਉਦਾਂ ਹੈ ਸਿਆਹੀ।
ਕੀ ਬਾਤ ਹੈ।
ਪੈਨ ਨਾਲ ਲਿਖੇ ਆ।
ਹੂੰ।
ਹੂੰ।
ਇਹ ਲੈਟਰ ਹੈ ਜੀ ਹੋਰ।
ਆਹ ਲੈਟਰ ਆ ਜੀ,
ਵੱਖ ਵੱਖ ਸਮੇਂ ਤੇ ਲਿਖੀ।
ਆਹ ਲੈਟਰ ਆ ਜੀ।
ਦੇਖੋ ਜੀ, ਸੰਨ ਛੇ ਤਰੀਕ ਨੌਵਾਂ ਮਹੀਨਾ ਇਕਾਹਠ ਸੰਨ ਵਾ ਜੀ।
ਕਾਰ।
ਹੂੰ।
ਵਾਹ ਵਾਹ।
ਆ ਦੇਖੋ ਜੀ, ਲਿਖਾਈ ਸ਼ਿਵ ਕੁਮਾਰ ਬਟਾਲਵੀ ਜੀ ਦੀ, ਆਪਣੇ ਹੱਥੀਂ ਲਿਖ ਕੇ ਇਹਨਾਂ ਦੇ ਫਾਦਰ ਸਾਹਿਬ ਨੂੰ ਭੇਜਦੇ ਰਹੇ ਆ।
ਇਹਨਾਂ ਦਾ ਐਡਰੈਸ ਸੀ ਪ੍ਰੇਮ ਨਗਰ ਬਟਾਲਾ।
ਹਾਂ ਆਓ।
ਪ੍ਰੇਮ ਨਗਰ ਬਟਾਲਾ।
ਅੱਛਾ, ਪ੍ਰੇਮ ਨਗਰ ਬਟਾਲਾ।
ਹਾਂ।
ਥ- ਥੱਲੇ ਸਾਈਨ ਵੀ ਕਰਦੇ ਰਹੇ ਆ ਲਿਖ ਕੇ ਆ ਸ਼ਿਵ ਸ਼ਿਵ ਕੁਮਾਰ ਹਨਾ।
ਹਾਂ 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 ਹਾਂ। ਹੂੰ ਹੂੰ।
ਭਾਜੀ ਫੇ ਆ ਜਿਹੜੇ ਆਪਾਂ ਲੈਟਰ ਵਾ, ਤੁਹਾਡੇ ਤੋਂ ਲੋਕ ਅਪਰੋਚ ਵੀ ਕੀਤੀ ਹੋਊਗੀ ਇਹਨਾਂ ਨੂੰ ਲੈਣ ਵਾਸਤੇ, ਹਨਾ ਜੀ?
ਬਹੁਤ ਅਪਰੋਚ ਹੋਈ ਹੈ। ਹੂੰ।
ਹੈ ਕੋਈ ਮੁੱਲ, ਮਤਲਬ ਦੇ ਸਕਦੇ ਕਿਸੇ ਨੂੰ ਇਹ?
ਨਹੀਂ ਦੇ ਸਕਦੇ ਅਸੀਂ, ਨਹੀਂ, ਮੈਂ ਨਹੀਂ ਦੇ ਸਕਦਾ,
ਨਹੀਂ ਦੇ ਸਕਦੇ ਹਨਾ।
ਇਹਦਾ ਮੁੱਲ ਹੀ ਨਹੀਂ।
ਇਹਦਾ ਮੁੱਲ ਹੀ ਹੈ ਨਹੀਂ ਜੀ, ਇਹ ਚਾਹੇ ਕਰੋੜ ਛੱਡੋ ਤੁਸੀਂ, ਇੱਕ ਖਾਲੀ ਚੈੱਕ ਦੇ ਦਿਓ, ਇਹ
ਕਦੇ ਵੀ ਨਹੀਂ ਦੇ ਸਕਦਾ, ਮੈਂ ਨਹੀਂ ਦੇ ਸਕਦਾ।
ਹਾਂ।
ਤਾਂ ਵੀ ਨਹੀਂ ਇਹਦਾ ਮੁੱਲ ਹੈਗਾ ਹਨਾ ਜੀ।
ਲੈਟਰ ਸਾਡੇ ਕੋਲ ਬਹੁਤ ਸੀ, ਸਾਡੇ ਫੈਮਿਲੀ ਦੇ ਹੋਰ ਮੈਂਬਰਾਂ ਨੇ ਉਹ ਗਾਇਬ ਕਰ ਦਿੱਤੇ ਵਿੱਚੋਂ।
ਹਾਂ,
ਇਹ ਤਾਂ ਮੈਂ ਕਿਤੇ ਖੋਹ ਕੇ ਰੱਖੀ ਹੋਆ ਲੈਟਰ।
ਅੱਛਾ ਜੀ। ਦੁਰਲੱਭ ਆ।
ਬਹੁਤ ਜ਼ਿਆਦਾ।
ਆਹ ਮੇਰਾ ਨਾਂ ਜਿਹ 'ਚ ਮੈਂਸ਼ਨ ਕੀਤਾ ਆ ਬਰੈਕਟ ਦੇ ਵਿੱਚ, ਆਹ ਦੇਖੋ
ਅੱਛਾ ਜੀ,
ਚਿੱਠੀ 'ਚ ਨਾਮ ਲਿਖਿਆ ਆਪਣਾ।
ਰਿਤੂ ਰਾਜ ਸਿੰਘ।
ਜੀ।
ਇਹ ਭਾਜੀ ਦਾ ਨਾਂ ਰਿਤੂ ਰਾਜ ਸਿੰਘ ਆ, ਜਿਹੜਾ ਸ਼ਿਵ ਕੁਮਾਰ ਬਟਾਲਵੀ ਜੀ ਨੇ ਰੱਖਿਆ ਆ। ਬੜਾ ਮਾਣ ਮਹਿਸੂਸ ਹੁੰਦਾ।
ਤਰੀਕ ਦੇ ਲੈਟਰ 'ਚ ਚੌਦਾਂ ਚਾਰ ਇਕਾਹਠ।
ਚੌਦਾਂ ਚਾਰ ਇਕਾਹਠ। ਭਾਜੀ ਬਰਥ ਕਦੋਂ ਤੁਹਾਡਾ ਹੋਇਆ?
ਇਹਦੇ ਵਿੱਚ
ਕਾਟ ਆ ਤਾਂ ਲਿਖਿਆ ਕਾਟ, ਬ- ਵਿਸਾਖੀ ਦਾ ਲਾਗਾ ਸ਼ਾਗਾ।
ਨਹੀਂ, ਡੇਟ ਕੀ ਸੀਗੀ? ਆ ਦੇਖੋ, ਹਾਂ ਬਸ ਉਹੀ ਆ।
ਹਾਂ, ਦੇ ਲਓ। ਸਹੀ ਆ, ਥੋੜੇ ਦਿਨ ਪਹਿਲਾਂ ਤਾਂ ਹੋਣਾ
ਅੱਛਾ, ਉਹਨੇ ਲਿਖਿਆ ਆ, ਮੈਂ ਪੜ੍ਹਿਆ, ਰਿਤੂ ਰਾਜ ਸਿੰਘ ਰੱਖ ਦੋ।
ਆਹ ਤੁਸੀਂ ਪੜ੍ਹਿਆ ਕਿਉਂ ਨਹੀਂ?
ਹਾਂ, ਇਹ ਰੱਖ ਦਿਓ ਨਾਮ।
ਮੈਂ ਤੁਹਾਨੂੰ ਇੰਟਰੋਡਕਸ਼ਨ ਲਈ ਦਿੱਤਾ ਸੀ।
ਅੱਛਾ, ਤੁਹਾਡਾ ਬਰਥ ਹੋਇਆ ਸੀਗਾ ਅਮ, ਅ, ਵਿਸਾਖੀ ਨੂੰ ਤੇਰਾਂ ਚਾਰ ਇਕਾਹਠ, ਇਹ ਲੈਟਰ ਹੈਗਾ ਆ ਚੌਦਾਂ ਚਾਰ ਇਕਾਹਠ ਦਾ।
ਪਹਿਲਾਂ ਤਾਂ ਵਰਤ ਹੋਣਾ।
ਹਾਂ, ਮਤਲਬ ਉਹ ਤੋਂ ਪਹਿਲਾਂ ਵਾੜਾ ਕਿ ਉਹਨੂੰ ਦੇਖ ਲਓ, ਉਹਨੇ ਲਿਖਿਆ ਹੋਇਆ ਕਿ ਕਿ ਤੁਸੀਂ ਰਿਤੂ ਰਾਜ ਸਿੰਘ ਇਹਨਾਂ ਦਾ ਨਾਮ ਰੱਖਦੇ ਹੋ। ਭਾਜੀ ਕਿਆ ਬਾਤ ਹੈ,
ਹੂੰ।
ਰੌਸ਼ਨ ਬਣ ਸਕੇ।
ਪੱਤਰ ਮਿਲਿਆ, ਬੜੀ ਖੁਸ਼ੀ ਹੋਈ।
ਰਾਵਲ ਜੀ, ਰਿਸਪੈਕਟ ਨਾਲ ਲਿਖਦਾ ਹੁੰਦੇ ਰਾਵਲ ਜੀ।
ਇਹ ਰਾਵਲ ਤੁਹਾਡੇ ਫਾਦਰ ਸਾਹਿਬ ਦਾ ਨਾਮ ਸੀ ਨਾ ਜੀ?
ਨਾ ਸੀ, ਹਾਂ, ਫਾਦਰ ਸਾਹਿਬ ਦਾ ਨਾਮ ਸੀ ਸਾਡੇ।
ਕੋਈ ਹੋਰ ਯਾਦ ਸੁਣਾਓ ਭਾਜੀ ਉਹਨਾਂ ਦੀ, ਕਿ ਇਹ ਇੱਥੇ ਅੰਬਾਂ ਦੇ ਬਾਗ ਥੱਲੇ ਬਹਿ ਕੇ ਨੇਚਰ ਨੂੰ ਪਿਆਰ ਕਰਦੇ ਸੀ ਕਾਫੀ ਉਹ।
ਆ ਸਾਡੀਆਂ ਪਹਿਲਾਂ ਆ ਮਕਾਨ ਨਹੀਂ ਸੀ ਹੁੰਦੇ, ਸਾਡੀਆਂ ਛੰਨਾਂ ਹੁੰਦੀਆਂ ਸੀ, ਦੂਜੀਆਂ ਜਿਹੜੀ ਸਰਵਾੜ ਦੀਆਂ ਨਹੀਂ ਹੁੰਦੀਆਂ, ਕੱਖਾਂ ਕਾਨਿਆਂ ਦੀਆਂ, ਉਹਨਾਂ ਛੰਨਾਂ ਵਿੱਚ ਸਾਡੇ ਕੋਲ ਆ ਕੇ ਰਿਹਾ ਉਹ।
ਅੱਛਾ ਜੀ। ਹਾਂਜੀ, ਬਿਲਕੁਲ ਜੀ। ਅੱਛਾ ਜੀ, ਕੱਖਾਂ ਦੀ ਕੁੱਲੀ ਜਾ ਕੇ ਰਿਹਾ।
ਹਾਂ, ਉਹਨਾਂ ਦੇ ਕੱਖਾਂ ਦੀ ਕੁੱਲੀ 'ਚ ਰਿਹਾ।
ਕੱਖਾਂ ਦੀ ਕੁੱਲੀ ਚ ਆ ਕੇ ਰਿਹਾ।
ਬਹੁਤ ਵੱਡੀ ਗੱਲ ਹੈ, ਇੰਨਾ ਵੱਡਾ ਲੇਖਕ ਕੱਖਾਂ ਦੀ ਕੁੱਲੀ 'ਚ ਆ ਕੇ ਲਿਖ ਗਿਆ।
ਹਾਂ ਹਾਂ
ਪਰ ਵੱਡਾ ਤਾਂ ਹੁਣ ਬਾਅਦ ਚ ਹੀ ਬਣਿਆ, ਉਦੋਂ ਤਾਂ ਇੱਕ ਨਹੀਂ ਸੀ ਠੀਕ, ਨਹੀਂ ਸੀ ਠੀਕ, ਨਹੀਂ ਸੀ।
ਬਾਅਦ 'ਚ ਬਣਿਆ। ਪਹਿਲਾਂ ਹਾਲਾਤ ਠੀਕ ਨਹੀਂ ਸੀ ਭਾਜੀ ਉਹਨਾਂ ਦੇ?
ਸ਼ੁਰੂਆਤੀ ਦੌਰ 'ਚ
ਦੋ ਤਿੰਨ ਥਾਈਂ ਉਹਦਾ ਪੇ ਸੀ ਤਹਿਸੀਲਦਾਰ ਡੈਡੀ।
ਉਹਨਾਂ ਦੇ ਫਾਦਰ ਸਾਹਿਬ।
ਹਾਂ, ਤਹਿਸੀਲਦਾਰ ਸੀ ਉਸ ਟਾਈਮ। ਇਹਨੂੰ ਪਟਵਾਰੀ ਵੀ ਲਵਾਇਆ, ਬੈਂਕ ਵਿੱਚ ਵੀ ਲਵਾਇਆ, ਪਰ ਜਦ ਉਹਦਾ ਉਧਰ ਧਿਆਨ ਹੀ ਨਹੀਂ ਹੈਗਾ ਤਾਂ ਨੌਕਰੀਆਂ ਥੋੜ੍ਹਾ ਹੁੰਦੀਆਂ।
ਸਰਕਾਰੀ ਨੌਕਰੀ ਛੱਡਤੀ ਹੈ ਨਾ?
ਛੱਡ ਦਿੱਤੀ, ਛੱਡ ਦਿੱਤੀ,
ਹੂੰ। ਨੌਕਰੀ ਨਹੀਂ ਕੀਤੀ।
ਨੌਕਰੀ ਨਹੀਂ ਕੀਤੀ,
ਦੇਖ ਲਓ।
ਨੌਕਰੀ ਨਹੀਂ ਕੀਤੀ।
ਨਹੀਂ ਕੀਤੀ।
ਹਾਂ
ਫਾਦਰ ਸਾਹਿਬ ਤਹਿਸੀਲਦਾਰ ਸੀਗੇ।
ਹਾਂ, ਤਹਿਸੀਲਦਾਰ ਸੀ।
ਭਾਜੀ ਕਿੰਨਾ ਕਿੰਨਾ ਟਾਈਮ ਇੱਥੇ ਆ ਕੇ ਰਹਿੰਦੇ ਰਹੇ ਘਰ ਦੇ ਵਿੱਚ?
ਹਫ਼ਤਾ ਹਫ਼ਤਾ ਵੀ ਰਹਿੰਦੇ ਰਹੇ।
ਅੱਛਾ ਜੀ।
ਹੂੰ।
ਹਫ਼ਤੇ ਬਾਅਦ ਜਾਣਾ, ਫਿਰ ਮੁੜ ਕੇ ਆ ਜਾਣਾ।
ਆ ਜਾਣਾ।
ਇਹ ਲੈਟਰ ਦੱਸਦੇ ਆ ਕਿ ਜਿੱਦਾਂ ਦਿਲ ਮੁੜ ਕੇ ਜਾ ਕੇ ਲੈਟਰ ਲਿਖਣੀ ਕੀ ਹੈ ਨਾ, ਇੰਨਾ ਪਿਆਰ ਪੈ ਗਿਆ।
ਪਿਆਰ ਇੰਨਾ ਸੀ ਵੀ ਉਹ ਰਹਿ ਨਹੀਂ ਸੀ ਸਕਦੇ, ਫਿਰ ਤਦੇ ਲੈਟਰ ਲਿਖਦੇ ਸੀ।
ਹਾਂ, ਇੱਕ ਲੈਟਰ ਥੋੜ੍ਹੀ, ਕਿੰਨੇ ਲੈਟਰ।
ਹੂੰ ਆਪਣਾ ਪਿਆਰ ਲੈਟਰਾਂ ਥਰੂ ਜਾਂਦਾ ਸੀਗਾ।
ਹਾਂ, ਇਹਨਾਂ ਲੈਟਰਾਂ ਕਰਕੇ ਅਜੇ ਵੀ ਮੁੰਡੇ ਵੀਹ ਤੋਂ ਤੀਹ ਸਾਲ ਦੇ ਮੇਰੇ ਕੋ ਅਜੇ ਵੀ ਮੇਰੇ ਨਾਲ ਅਟੈਚ ਹੋਇਆ ਇਹਨਾਂ ਲੈਟਰਾਂ ਕਰਕੇ।
ਅੱਛਾ ਜੀ।
ਹੂੰ
ਉਹ ਅਜੇ ਵੀ ਮੇਰੇ ਤੋਂ ਬਿਨਾਂ ਰਹਿ ਨਹੀਂ ਸਕਦੇ ਜਿੰਨਾ ਚਿਰ ਮੈਨੂੰ ਦੋ ਤਿੰਨ ਵਾਰੀ ਦਿਹਾੜੀ ਦਾ ਫੋਨ ਨਾ ਕਰ ਲੈਣ।
ਹਾਂ, ਦੇਖ ਲਓ ਹੈਂ।
ਉਹ ਬੱਚੇ ਜਿਹੜੇ ਆ, ਭਾਵੇਂ ਉਹ ਮੇਰੇ ਪਿੰਡ ਦੇ ਆ, ਭਾਵੇਂ ਉਹ ਲਾਮਲੇ ਆ,
ਜੀ।
ਹੂੰ
ਹੂੰ।
ਭਾਵੇਂ ਕਿਤੇ ਦੇ ਆ, ਪਿਆਰ ਕਰਦੇ ਆ।
ਜਿਹੜੇ ਪਿਆਰ ਕਰਦੇ ਨਾ।
ਇਹਨਾਂ ਲੈਟਰਾਂ ਕਰਕੇ ਹੀ,
ਉਹ ਵੀ ਜੀ
ਹੂੰ
ਇਹਨਾਂ ਲੈਟਰਾਂ ਕਰਕੇ
ਉਹ ਕਈ ਗੱਲਾਂ ਵੀ ਕਿਸ ਪੁੱਛਦੇ ਰਹਿੰਦੇ ਸੀ ਨਾ ਤੁਹਾਡੇ ਫਾਦਰ ਸਾਹਿਬ ਤੋਂ, ਮਤਲਬ ਕੋਈ ਚੀਜ਼ਾਂ ਜਿਹੜੀਆਂ ਨਹੀਂ ਪਤਾ ਲੱਗਦੀਆਂ ਕਿਉਂਕਿ ਛੋਟੇ ਸੀ ਨਾ ਬਹੁਤ, ਹਨਾ।
ਬਹੁਤ ਕੁਝ ਪੁੱਛਦੇ ਆ। ਆਹੋ ਆਹੋ, ਹੂੰ।
ਭਾਜੀ ਦੱਸਦੇ ਤਾਂ ਪਏ ਆ ਕਿ ਮਤਲਬ ਜਿਹੜਾ ਸ਼ਬਦ ਮਤਲਬ ਇਹਨਾਂ ਦਾ ਫਾਦਰ ਸਾਹਿਬ ਨੇ ਬੋਲਤਾ ਉਹ
ਬਹਿਸ਼ਤ,
ਹਾਂ ਉਹਦੀ
ਹਨਾ ਬਹਿਸ਼ਤ।
ਬਹਿਸ਼ਤ, ਇੱਥੇ ਨੂੰ ਬਹਿਸ਼ਤ ਮੰਨਦਾ ਸੀ ਉਹ।
ਹਾਂ। ਅੱਛਾ।
ਲੈਟਰਾਂ 'ਚ ਜ਼ਿਕਰ ਵਾ,
ਹੂੰ।
ਹੂੰ
ਤੇਰਾ ਘਰ ਬਹਿਸ਼ਤ ਵਾ, ਬਹਿਸ਼ਤ,
ਹਾਂ,
ਬਹਿਸ਼ਤ ਦਾ ਮਤਲਬ ਜੀ
ਬਹਿਸ਼ਤ ਬਹੁਤ ਵਧੀਆ ਨੇਚਰ ਨਾਲ ਭਰਿਆ ਪਿਆ
ਜੰਨਤ, ਜਿੱਦਾਂ ਜੰਨਤ ਕਹਿ ਦਿੰਦੇ ਆਪਾਂ।
ਪਿਆ ਭਰਿਆ ਪਿਆ, ਹਰਿਆਲੀ ਬਹੁਤ ਜ਼ਿਆਦਾ ਆ।
ਬਹਿਸ਼ਤ।
ਹੂੰ, ਸਵਰਗ ਨੂੰ ਕਹਿ ਦਿੰਦੇ ਆਪਾਂ।
ਹਾਂ, ਹੁਣ ਜਿੱਦਾਂ ਜਿੱਦਾਂ ਹੁਣ ਕਸ਼ਮੀਰ ਨਹੀਂ ਤੁਸੀਂ ਕਹਿੰਦੇ ਬਹਿਸ਼ਤ ਵਾ, ਉੱਥੇ
ਹਾਂਜੀ।
ਹਾਂ, ਅਸਲੀ ਕਸ਼ਮੀਰ ਤਾਂ ਇਹ ਆ ਹੁਸ਼ਿਆਰਪੁਰ ਆਪਣਾ,
ਸ੍ਰੀਨਗਰ ਬਹਿਸ਼ਤ ਵਾ।
ਇਹੀ ਆ,
ਗੱਲ ਤਾਂ
ਹਨਾ ਭਾਜੀ?
ਇੱਥੇ ਨਜ਼ਾਰੇ ਆ।
ਇੱਥੇ ਨਜ਼ਾਰੇ ਆ, ਇੱਥੇ ਆਜ਼ਾਦੀ ਤਾਂ ਹੈ ਨਾ, ਉਹਨੂੰ ਆਜ਼ਾਦੀ ਲੱਗੀ ਤੇ ਸ਼ਿਵ ਕੁਮਾਰ।
ਹਾਂ, ਆਜ਼ਾਦੀ ਤਾਂ ਹੈ ਨਾ, ਉਹਨੂੰ ਇੱਥੇ ਆਜ਼ਾਦੀ ਲੱਗੀ,
ਹਾਂ।
ਹੂੰ।
ਕਿਉਂਕਿ ਜੇ ਘਰ ਰਹਿੰਦਾ ਤੇ ਸ਼ਰਾਬ ਤੇ ਵੀ ਕੰਟਰੋਲ ਮਾਂ ਬਾਪ ਕਰਦੇ ਹੀ ਆ,
ਹੂੰ
ਹਾਂਜੀ
ਠੀਕ ਨਹੀਂ? ਉਹ ਏਜ ਕੀ ਹੁੰਦੀ, ਉਹ ਨਾ ਕੈਰੀਅਰ ਬਣਾਉਣ ਦਾ ਟਾਈਮ ਹੁੰਦਾ ਆ ਬੱਚੇ ਦਾ।
ਹਾਂਜੀ ਹਾਂਜੀ ਹਾਂਜੀ। ਹੂੰ
ਕਦੇ ਉਹਨੇ ਜ਼ਿਕਰ ਕੀਤਾ ਕਿ ਸ਼ਰਾਬ ਪੀਣ ਦਾ ਰੀਜ਼ਨ ਕੀ ਸੀਗਾ, ਕਿਉਂ ਸ਼ੁਰੂ ਕੀਤੀ? ਕਿ ਫਾਦਰ ਸਾਹਿਬ ਗੱਲ ਦੱਸਦੇ ਹੋਣ।
ਗਮ,
ਗਮ, ਗਮ ਕੋਈ ਵੀ ਕਹਿ ਸਕਦਾ, ਚਲੋ ਉਹਨੇ ਪਰਸ
ਹੂੰ।
ਗਮ ਕੋਈ ਵੀ ਕਹਿ ਸਕਦੇ ਆ।
ਉਹਦੀ ਪਰਸਨਲ ਲਾਈਫ ਸੀ ਹਨਾ, ਹਰੇਕ ਨੂੰ ਆਉਂਦਾ, ਉਹ ਗਮ ਦੇ ਵਿੱਚ ਹੀ ਸਾਰਾ ਕੁਝ ਹੋਇਆ ਹਨਾ।
ਹਾਂ ਹਾਂ, ਗਮ ਦੇ ਵਿੱਚ ਸਭ ਕੁਝ ਹੋਇਆ।
ਉਦਾਸੀ ਚ ਬਹੁਤ ਰਿਹਾ ਨਾ ਮੈਂ।
ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਮੁੱਕਦੇ ਨਾ।
ਹਾਂਜੀ ਹਾਂ, ਗਮਾਂ ਤੇ ਬਹੁਤ ਹੈ ਗੀਤ ਉਹਦੇ।
ਅਸਲ 'ਚ ਇਹ ਜਿਹੇ ਬੰਦਾ ਪਿਆਰ ਜਿਹਨੂੰ ਵੀ ਕਰਦਾ ਨਾ, ਉਹ ਦਿਲੋਂ ਕਰਦਾ।
ਦਿਲੋਂ ਕਰਦਾ
ਜਦੋਂ ਬੰਦੇ ਨੂੰ ਧੋਖਾ ਮਿਲ ਜਾਂਦਾ ਜਾਂ ਬੰਦਾ ਛੱਡ ਜਾਂਦਾ, ਫਿਰ ਉਹ ਚੀਜ਼ ਕਾਫੀ ਨੁਕਸਾਨਦੇਹੀ ਦਿੰਦੀ ਹੈ।
ਛੱਡ ਜਾਂਦਾ। ਹੂੰ ਹੂੰ। ਸਾਡੇ ਬੜਾ ਜ਼ਿਕਰ ਕਰਦਾ ਰਿਹਾ, ਬੜੀਆਂ ਸਿਫਤਾਂ ਕਰਨੀਆਂ, ਚੰਗੇ ਬਹੁਤ ਆ ਸ਼ਾਦ ਪਾਪਾ, ਪਾਪਾ ਕਹਿਣ ਲੱਗ ਪਿਆ।
ਆਪਣੇ ਨੂੰ ਤਾਂ ਤਿਆਰੀ ਕਰਕੇ ਬੈਠਾ ਸੀ ਪੂਰੀ।
ਪੂਰੀ ਤਿਆਰੀ ਕਰੀ ਬੈਠੇ।
ਪੂਰੀ ਤਿਆਰੀ।
ਕਿ ਚੋਗਾ ਪੈ ਜਾਵੇ ਹਨਾ।
ਆਹੋ, ਪਰ ਬੀਬੀ ਨਹੀਂ ਸਾਡੇ ਮੰਨੇ, ਬੀਜੀ ਨਹੀਂ ਸਾਡੇ ਮੰਨੇ ਇਸ ਗੱਲ ਨੂੰ।
ਮਾਤਾ ਨੇ ਹੱਥ ਤੇ ਸਾਰੇ ਫੜਾਇਆ।
ਅੱਛਾ ਜੀ।
ਬੱਚੇ ਕੁੜੀ ਤੇ ਮੁੰਡਾ, ਘਰ ਵਾਲੀ ਨੂੰ ਪੂਜਾ ਸੱਦਦਾ ਸੀ ਉਹ, ਕੁੜੀ ਨੂੰ ਫਿਰ ਵਿਸਕੀ ਸੱਦਦਾ ਸੀ।
ਅੱਛਾ ਜੀ।
ਮੁੰਡੇ ਦਾ ਨਾਂ ਇੱਕ ਹੋਰ ਵਾ, ਮੁੰਡੇ ਦਾ ਨਾਂ ਯਾਰ ਕੀ ਆ, ਨਹੀਂ ਹੋਇਆ, ਨਹੀਂ ਹੋਇਆ ਮੇਰਾ ਰਾਬਤਾ।
ਅੱਛਾ ਜੀ। ਭਾਈ ਕਦੀ ਰਾਬਤਾ ਹੋਇਆ ਉਹਦੇ ਨਾਲ ਕਿ ਨਹੀਂ? ਚਾਹੁੰਦੇ ਹੋ ਰਾਬਤਾ ਹੋਵੇ?
ਅਸੀਂ ਚਾਹੁੰਦੇ ਹਾਂ, ਮੈਂ ਚਾਹੁੰਦਾ ਆ ਰਾਬਤਾ ਹੋਵੇ।
ਇਸ ਵੀਡੀਓ ਨੂੰ ਬੇਨਤੀ ਆ, ਮੈਂ ਇਹ ਕਲਿੱਪ ਕੱਟ ਕੇ ਸਪੈਸ਼ਲ ਪਾਉਂਗਾ। ਇਸ ਪਰਿਵਾਰ ਦੇ ਨਾਲ ਸ਼ਿਵ ਕੁਮਾਰ ਬਟਾਲਵੀ ਜੀ ਦਾ ਬਹੁਤ ਪਿਆਰ ਰਿਹਾ ਆ।
ਹੂੰ
ਇਹ ਭਾਜੀ ਉਹਨਾਂ ਨੂੰ ਉਹਨਾਂ ਨੇ ਆਪਣੇ ਹੱਥੀਂ ਨਾਮ ਦਿੱਤਾ, ਇੱਥੇ ਕੋਲ ਖੜਾਇਆ, ਪੋਤੜੇ ਬਦਲੇ, ਤੇ ਅੱਜ ਇਹ ਉਡੀਕ ਕਰ ਰਹੇ ਉਹਨਾਂ ਦੇ ਬੱਚਿਆਂ ਦੀ। ਜੇ ਸਾਡੀ ਵੀਡੀਓ ਸਾਨੂੰ ਲੱਗਦਾ ਵਿਦੇਸ਼ ਦੇ ਵਿੱਚ ਸੈੱਟ ਨੇ, ਜੋ ਜ਼ਿਕਰ ਉਹਨਾਂ ਦਾ ਹੁੰਦਾ ਆਇਆ, ਸਾਡੀ ਬੇਨਤੀ ਹੈ ਇਸ ਵੀਡੀਓ ਨੂੰ ਕੋਈ ਵੀ ਦਰਸ਼ਕ ਦੇਖਦਾ ਹੋਵੇ ਜਾਂ ਉਹਨਾਂ ਨੂੰ ਜਾਣਦਾ ਹੋਵੇ, ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪੁੱਜਦੀ ਕਰਿਓ। Hoshiarpur ਡਿਸਟ੍ਰਿਕਟ ਦਾ ਪਿੰਡ ਧੂਤ ਕਲਾਂ ਤਕਰੀਬਨ ਪੱਚੀ ਤੋਂ ਸਤਾਈ ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਸਾਡਾ ਨੰਬਰ ਡਿਸਪਲੇ ਤੇ ਚੱਲਦਾ ਪਿਆ, ਅਸੀਂ ਇੱਕ ਵਾਰੀ ਫਿਰ ਚਲਾ ਦਾਂਗੇ। ਸਾਡੀ ਕੋਸ਼ਿਸ਼ ਇਹ ਆ ਕਿ ਇਸ ਪਰਿਵਾਰ ਉਹਨਾਂ ਦੇ ਬੱਚਿਆਂ ਨਾਲ ਮਿਲਣਾ ਚਾਹੁੰਦਾ। ਇੱਕ ਇਹਨਾਂ ਦੀ ਦਿਲੀ ਖੁਆਇਸ਼ ਵਾ ਕਿ ਸਾਡੇ ਜੀਂਦੇ ਜੀ ਅਸੀਂ ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਮਿਲੀਏ। ਜਿਸ ਪਰਿਵਾਰ ਦੇ ਨਾਲ ਇੰਨੀ ਸਾਂਝ ਸੀ, ਅੱਜ ਉਹਨਾਂ ਦੇ ਉਹ ਬੱਚੇ ਕਿੱਥੇ ਨੇ, ਇਸ ਪਰਿਵਾਰ ਨੂੰ ਜ਼ਰੂਰ ਮਿਲਣ। ਬੇਨਤੀ ਬਸ ਇਹੀ ਹੈ, ਵੀਡੀਓ ਉਹਨਾਂ ਕਰਕੇ ਸ਼ੇਅਰ ਕਰਦਾ ਹੋ, ਹੋਰ ਤਾਂ ਸਾਡਾ ਕੋਈ ਮੈਟਰ। ਉਹਨਾਂ ਦੀ ਲਿਖਤੀ ਬਹੁਤ ਤਕੜੀ ਸੀਗੀ ਕਿ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ। ਇਹ ਚੀਜ਼ਾਂ ਉਹ ਚੀਜ਼ਾਂ ਤੁਹਾਨੂੰ ਦਿਖਾਈਆਂ ਆ ਜਿਹੜੀਆਂ ਉਹਨਾਂ ਦੇ ਹੱਥੀਂ ਲਿਖੀਆਂ ਆ, ਜਿਨ੍ਹਾਂ ਦਾ ਮੁੱਲ ਨਹੀਂ ਹੈਗਾ। ਪਰ ਇਹ ਪਰਿਵਾਰ ਮਿਲਣਾ ਚਾਹੁੰਦਾ ਉਹਨਾਂ ਦੇ ਬੱਚਿਆਂ ਦੇ ਨਾਲ, ਹਨਾ। ਇੰਨੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਆ, ਉਹਨਾਂ ਦੇ ਫਾਦਰ ਸਾਹਿਬ ਦੀਆਂ ਨਿਸ਼ਾਨੀਆਂ। ਤੇ ਭਾਜੀ ਉਹ ਆਪ ਵੀ ਕਦੀ ਵਿਦੇਸ਼ ਗਏ ਸੀ ਵੇ ਬਟਾਲਵੀ ਜੀ?
ਹਾਂ, ਗਏ ਸੀ ਉੱਥੇ ਤਾਂ ਜ਼ਿਆਦਾ ਫਿਰ ਬਿਮਾਰ ਹੋ ਗਿਆ ਹੈ ਉੱਥੇ।
ਅੱਛਾ ਜੀ। ਉੱਥੇ ਜ਼ਿਆਦਾ ਬਿਮਾਰ ਹੋ ਗਏ।
ਫਿਰ ਗੱਲ ਕੀ, ਜਿੱਦਾਂ ਪ੍ਰੋਫੈਸ਼ਨਲ ਤੌਰ 'ਤੇ ਸਟੇਜਾਂ ਲੱਗਣੀਆਂ, ਬੰਦੇ ਇਕੱਠੇ, ਜਿੱਦਾਂ ਹੁਣ ਜਾਂ ਹੁਣ ਜਦੋਂ ਇੱਧਰੋਂ ਪੰਜਾਬੀ ਕੋਈ ਗਾਇਕ ਜਾਂਦਾ ਜਿੱਦਾਂ ਉੱਥੇ ਲੱਗਦੇ ਕਿ ਨਹੀਂ,
ਹਾਂ, ਹੂੰ। ਕਹਿੰਦੇ ਪਹਿਲਾਂ ਪੈਸੇ ਦੀ ਕਮੀ ਬਹੁਤ ਸੀ ਨਾ ਜਦੋਂ।
ਕਮੀ ਸੀ। ਫਿਰ ਇਹ ਤੋਂ ਉੱਥੇ ਸਟੇਜ 'ਤੇ ਡਾਇਰੈਕਟ ਲਾਈਵ ਕਰਾਉਂਦੇ ਰਹੇ ਆ, ਪ੍ਰੋਗਰਾਮ ਰੱਖਦੇ ਰਹੇ ਨਾਈਟ ਨਾਈਟ ਦਾ, ਇਹ ਕਰਦਾ ਰਿਹਾ ਆ।
ਹੂੰ
ਫਿਰ ਪਾਉਂਡ ਹੀ ਡਿੱਗਣੇ ਉੱਥੇ, ਇੱਥੇ ਸ਼ਰਾਬ ਦੀ ਕਮੀ ਸੀ, ਪੌਂਡਾਂ ਨਾਲ ਫਿਰ ਜ਼ਿਆਦੇ ਹੋ ਗਿਆ।
ਹੂੰ ਉਹਦੇ ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
ਜਦੋਂ ਉੱਥੋਂ ਮੁੜ ਕੇ ਆਇਆ ਨਾ, ਉਸ ਤੋਂ ਬਾਅਦ ਤਾਬੇ ਨਹੀਂ ਆਏ ਉਹ।
ਹਾਂ, ਫਿਰ ਮੁੜ ਕੇ ਜਦੋਂ ਤੋਂ ਆਏ ਇੱਥੇ ਪਰਿਵਾਰ ਨੂੰ ਮਿਲੇ ਆ ਕੇ, ਜਦੋਂ ਕਿ ਜਦੋਂ ਫਾਦਰ ਸਾਹਿਬ ਤੁਹਾਡੇ ਸੀਗੇ?
ਹਾਂ, ਮਿਲੇ। ਸਾਡੇ ਡੈਡੀ ਦੀ ਡੈਥ ਬਾਅਦ ਚ ਹੋਈ ਉਹਨਾਂ ਤੋਂ।
ਅੱਛਾ ਜੀ।
ਸਾਡੇ ਤਾਂ ਡੈਡੀ ਜਦੋਂ ਉਹ ਸ਼ਿਵ ਬਟਾਲਵੀ ਦੀ ਡੈਥ ਹੋ ਗਈ, ਡਿਪਰੈਸ਼ਨ 'ਚ ਚਲ ਗਏ ਸੀ। ਲੰਮਾ ਟਾਈਮ ਸਮਾਂ, ਇੱਕ ਸਾਲ ਡਿਪਰੈਸ਼ਨ 'ਚ ਰਹੇ ਸੀ।
ਮਤਲਬ ਦੋਸਤੀ ਇੰਨੀ ਗੂੜ੍ਹੀ ਸੀ ਹੈ ਨਾ।
ਦੋਸਤੀ ਇੰਨੀ ਗੂੜ੍ਹੀ ਸੀ, ਡਿਪਰੈਸ਼ਨ 'ਚ ਰਹੇ ਸੀਗੇ ਤਾਂ ਫਿਰ ਮਸੀਂ ਪੈਰਾਂ 'ਤੇ ਆਏ ਸੀ ਉਹ। ਤੇ
ਕਿਹੜੇ ਸੰਨ ਦੇ ਵਿੱਚ ਡੈਥ ਹੋਈ ਸੀ ਜੀ?
ਬਹੱਤਰ ਤਿਹੱਤਰ 'ਚ, ਬਹੱਤਰ ਤਿਹੱਤਰ 'ਚ ਹੋਈ ਹੈ।
ਤੇ ਤਿਹੱਤਰ ਦੇ ਵਿੱਚ।
ਹੂੰ
ਬਹੁਤ ਛੋਟੀ ਉਮਰ ਦੇ ਵਿੱਚ ਸੀਗੇ ਨਾ ਸ਼ਿਵ ਕੁਮਾਰ ਬਟਾਲਵੀ ਜੀ।
ਹੂੰ ਛੱਤੀ ਸਾਲ ਦੀ ਉਮਰ 'ਚ ਮਰ ਗਿਆ।
ਸਾਰੇ ਛੱਤੀ।
ਛੱਤੀ ਦਾ ਵਰਤ ਆ, ਛੱਤੀ ਦੂਣ ਬਹੱਤਰ।
ਹੂੰ।
ਛੱਤੀ ਸਾਲ। ਮੈਨੂੰ ਤਾਂ ਇਸ ਗੱਲ ਦਾ ਮਾਣ ਆ ਵੀ ਉਹਦੇ ਬੱਚਿਆਂ ਨੇ ਵੀ ਉਹਦੇ ਹੱਥਾਂ 'ਚ ਨਹੀਂ ਖੇਲਿਆ ਹੋਣਾ ਜਿੰਨਾ ਮੈਂ ਖੇਲਿਆ ਆ।
ਕਿਆ ਬਾਤ।
ਜਿੰਨਾ ਮੈਂ ਖੇਲਿਆ ਉਹਦੇ ਹੱਥ ਉਸ ਏਜ ਵਿੱਚ, ਬਾਈ ਤੇਈ ਚੌਵੀ ਸਾਲ ਦੀ ਏਜ ਵਿੱਚ ਜਿੰਨਾ ਮੈਂ ਖੇਲਿਆ ਉਹਦੇ ਹੱਥ ਵਿੱਚ, ਉਹਦੇ ਬੱਚੇ ਵੀ ਸ਼ਾਇਦ ਨਾ ਖੇਲੇ ਹੋਣ।
ਹੂੰ ਹੂੰ
ਬਿਲਕੁਲ ਜੀ, ਇੱਕ ਵੱਡਾ ਭਰਾ ਨੇ ਛੋਟਾ ਭਰਾ ਨੂੰ ਕਿੰਨਾ ਪਿਆਰ ਕੀਤਾ ਹਨਾ, ਇਹੀ ਹੁੰਦਾ ਜੀ ਉਹ।
ਇਹੀ ਇਹੀ।
ਵਾਹ ਵਾਹ, ਵਾਕਈ।
ਸੋ ਇਦਾਂ ਦੀਆਂ ਯਾਦਾਂ ਆ ਸਾਡੇ ਕੋਲ ਉਹਨਾਂ ਦੀਆਂ ਬੜੀਆਂ।
ਲਗਾਵ ਤੁਹਾਡਾ ਹੀ ਉਹਨਾਂ ਦੇ ਨਾਲ ਹੈਗਾ ਨਾ। ਤੁਸੀਂ ਤੁਸੀਂ ਚਾਰ ਕਿੰਨੇ ਭਰਾ ਤੁਸੀਂ?
ਮੇਰਾ ਮੇਰਾ ਹੀ ਹੈ। ਅਸੀਂ ਤਿੰਨ ਭਰਾ।
ਲਗਾਵ ਤੁਹਾਡਾ ਆ ਕਿਉਂਕਿ ਦੇਖੋ ਲੈਟਰ ਕਿੰਨੇ ਸਾਂਭ ਕੇ ਰੱਖੇ ਹੋਏ, ਕਹਿੰਦੇ ਮੈਂ ਚੋਰੀ ਰੱਖੇ ਹੋਏ ਆ ਇਹ ਹਨਾ।
ਮੇਰਾ ਹਾਂ, ਮੈਂ ਕਿਸੇ ਨੂੰ ਦਿੰਦਾ ਨਹੀਂ ਇਹ, ਆਪਣੇ ਭਰਾਵਾਂ ਨੂੰ ਵੀ ਨਹੀਂ ਦਿੰਦਾ।
ਪੰਜਾਹ ਸੱਠ ਸਾਲ ਹੋ ਚੱਲੇ ਲੈਟਰਾਂ ਨੂੰ ਮੁੱਲ।
ਲੈਟਰ ਤਾਂ ਹੋਰ ਵੀ ਸੀ ਜਿਹੜੀ ਸਾਡੇ ਨੇ ਲਿਆਂਦੀ ਸੀ।
ਅੱਛਾ ਠੀਕ ਹੈ ਜੀ।
ਹਾਂਜੀ।
ਕਾਫੀ ਰੇਅਰ ਫੋਟੋ ਆ, ਹਨਾ?
ਕਰੀਅਰ ਫੋਟੋ ਹੈ ਹਾਂ।
ਹਾਂ ਹਾਂ ਹਾਂ।
ਉਹ ਕਹਿੰਦਾ ਇੱਕ ਮੇਰਾ ਦੋ ਦੋਸਤ, ਉਹ ਕਹਿੰਦਾ ਇੱਥੇ ਆਇਆ ਸੀ ਮੁੰਡਾ ਲੈਟਰ ਦੇਣ ਸੁਤਲੇ ਤੋਂ ਅੰਕਲ ਜੀ। ਉਹ ਕਹਿੰਦਾ ਵੀ ਸ਼ਿਵ ਕੁਮਾਰ ਨੇ ਦੱਸਿਆ ਵੀ ਨੀਵੀਂ ਪਾ ਕੇ, ਅੱਖਾਂ ਨੀਵੀਆਂ ਕਰਕੇ ਵੀ ਫੋਟੋ ਖਿਚਾਈ ਜਾ ਸਕਦੀ ਆ। ਇਹਦਾ ਹਰ ਕੋਈ ਪੋਜ਼ ਦਿੰਦਾ ਆ ਕੈਮਰੇ ਵੱਲ ਦੇਖੋ ਦੇਖੋ।
ਆਹੋ।
ਕਹਿੰਦਾ ਸ਼ਿਵ ਨੇ ਨੀਵੀਆਂ ਅੱਖਾਂ ਪਾ ਕੇ ਫੋਟੋ ਖਿਚਾਉਣੀ ਦੱਸੀ ਵੀ ਇਦਾਂ ਵੀ ਫੋਟੋ ਆ ਜਾਂਦੀ ਆ।
ਹੂੰ।
ਉਹਦਾ ਆਪਣਾ ਸਟਾਈਲ ਦੇਖੋ, ਦੇਖ ਨਹੀਂ ਰਿਹਾ ਕੈਮਰੇ ਵੱਲ, ਪਰ ਧੂ ਕਿੰਨੀ ਪੈ ਰਹੀ ਹੈਨਾ।
ਬਿਲਕੁਲ ਜੀ ਬਿਲਕੁਲ। ਆਹ ਫੋਟੋ ਆ ਆਹ ਫੋਟੋ ਕਿੱਦਾਂ ਥੱਲੇ ਨੀਵੀਂ ਪਾ ਕੇ ਵੀ ਸੋਹਣੀ ਆਈ ਵੀ ਆ।
ਦੇਖ ਲਓ ਮੈਂ ਕੈਸਾ ਪੋਜ਼।
ਭਾਜੀ
ਉਹੀ
ਸੋਹਣੀ ਆਈ ਆ।
ਕਹਿੰਦੇ ਹੁਸਨ ਬਹੁਤ ਸੀ ਹਨਾ ਚਿਹਰੇ ਤੇ।
ਗੱਲ ਆ ਨਾ,
ਹੁਸਨ ਬਹੁਤ, ਹੁਸਨ ਬਹੁਤ।
ਅਸੀਂ ਗੱਲ ਕਰਦੇ ਸੀ ਆਫ ਕੈਮਰਾ ਕਿ ਹਰੇਕ ਬੰਦਾ ਮੁਰੀਦ ਹੋ ਜਾਂਦਾ ਸੀ ਉਹਦਾ।
ਬਾਹਰੋਂ ਆਉਣ ਤੋਂ ਬਾਅਦ ਫਿਰ ਕੰਮ ਖਰਾਬ ਹੋਇਆ।
ਹਰ ਕੋਈ ਕਹਿੰਦੇ ਉੱਤੇ ਮੈਂ ਤੁਹਾਨੂੰ ਦੱਸਦਾ ਸੀ ਨਾ ਕਿ ਅੰਮ੍ਰਿਤਾ ਪ੍ਰੀਤਮ ਨੇ ਇਹ ਕਿਹਾ ਸੀਗਾ, ਉਹਨੇ ਸ਼ਾਇਦ ਇਹਦੇ ਕਿਸੇ ਕਿਤਾਬ ਦੇ ਮੁੱਖ ਬੰਦ 'ਚ ਲਿਖਿਆ ਜਾਂ ਨਹੀਂ ਵੈਸੇ ਉਹਨੇ ਇਹਦੇ ਬਾਰੇ ਲਿਖਿਆ।
ਹੂੰ।
ਹਾਂ
ਉਹ ਕਹਿੰਦੀ ਕਿ ਸ਼ਿਵ ਨੂੰ ਦੇਖ ਕੇ ਮਤਲਬ ਕਿਸੇ ਵੀ ਕੁੜੀ ਦਾ ਦਿਲ ਸਹਿਜੇ ਹੀ ਬੇਈਮਾਨ ਹੋ ਸਕਦਾ ਸੀ।
ਹੋ ਸਕਦਾ ਸੀ, ਪਰ ਸ਼ਿਵ ਦਾ ਪਹਿਲਾਂ ਹੋ ਜਾਂਦਾ ਸੀ।
ਬੜੀ ਸੌਖੀ ਜਿਹੀ ਗੱਲ ਸੀ। ਸ਼ਿਵ ਮੌਕਾ ਦੇ ਦਿੰਦਾ ਸੀ ਅਗਲੇ ਨੂੰ।
ਭਾਜੀ ਆਸ਼ਿਕ ਸੀ ਹਨਾ ਲਿਖਣ ਦਾ, ਹਰੇਕ ਚੀਜ਼ ਵਿੱਚੋਂ ਲਿਖਣ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਵੱਟ ਤੇ ਬਹਿ ਕੇ ਲਿਖਤਾ, ਚਾਹੇ ਉਹ
ਆਸ਼ਿਕ ਸੀ ਲਿਖਿਆ ਕੀਤੀ। ਹਾਂ, ਲਿਖਿਆ ਵੱਟਾਂ ਤੇ ਬਹਿ ਕੇ ਹੀ ਇੱਥੇ।
ਹੂੰ
ਇਸ ਪਿੰਡ ਦੇ ਵਿੱਚ।
ਹਾਂ, ਵੱਟਾਂ ਤੇ ਬਹਿ ਕੇ ਲਿਖਿਆ ਆ।
ਕਿਆ ਬਾਤ ਹੈ, ਬਹੁਤ ਕਵਿਤਾਵਾਂ ਇਸ ਪਿੰਡ ਨਾਲ ਜੁੜੀਆਂ ਹੋਈਆਂ ਉਹਦੀਆਂ,
ਹਾਂ, ਵੱਟਾਂ ਤੇ ਬਹਿ ਕੇ ਲਿਖਿਆ ਆ। ਜੁੜੀਆਂ ਹੋਈਆਂ ਆ।
ਜੀ ਜੀ ਜੀ,
ਹਾਂ।
ਵੱਡੀ ਗੱਲ ਆ ਇਸ ਇਹ ਜਗ੍ਹਾ ਦੀ ਇੰਨੀ ਕੀਮਤ ਆ ਇਸ ਗੱਲ ਕਰਕੇ ਨਾ।
ਹੂੰ
ਬਹੁਤ ਜ਼ਿਆਦਾ ਭਾਜੀ।
ਹੂੰ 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 ਹੂੰ।
ਅਜੇ ਦੁਨੀਆ ਨੂੰ ਪਤਾ ਨਹੀਂ ਨਾ ਇਸ ਗੱਲ ਦਾ ਲੱਗਾ ਜ਼ਿਆਦਾ ਦੁਨੀਆ ਨੂੰ। ਮੈਨੂੰ ਲੱਗਦਾ ਉਹਨਾਂ ਦੇ ਪਰਿਵਾਰ ਤੱਕ ਪਹੁੰਚੂਗੀ ਤਾਂ ਜ਼ਰੂਰ ਰਸਾਈ ਕਰਨਗੇ।
ਬਿਲਕੁਲ ਬਿਲਕੁਲ, ਸਾਡੀ ਇਹੀ ਹੈ ਕਿ ਪਰਿਵਾਰ ਇੱਕ ਵਾਰੀ ਮਿਲੇ।
ਹਾਂ, ਆਪਣੀ ਵੀ ਇਹੀ ਹੈ ਨਾ,
ਮੈਂ ਇੱਕ ਵਾਰੀ ਮਿਲਣਾ ਚਾਹੁੰਦਾ ਉਹਨਾਂ ਬੱਚਿਆਂ ਨੂੰ, ਮੈਨੂੰ ਖੁਸ਼ੀ ਬਹੁਤ ਮਿਲੂਗੀ।
ਜ਼ਰੂਰ ਮਿਲੋਗੇ ਅੰਕਲ ਜੀ। ਹੂੰ ਬਿਲਕੁਲ।
ਪਤਾ ਕਿਸ ਕੰਟਰੀ ਵਿੱਚ ਰਹਿੰਦੇ ਆ ਉਹ?
ਕੈਨੇਡਾ ਚ ਆ ਮੁੰਡਾ ਸ਼ਾਇਦ।
ਅੱਛਾ ਜੀ,
ਹਾਂ, ਕੈਨੇਡਾ ਚ।
ਕੈਨੇਡਾ 'ਚ ਹੀ, ਹਾਂਜੀ, ਇਹ ਕੈਨੇਡਾ 'ਚ ਹੀ ਰਹਿੰਦੇ ਆ।
ਹਾਂ ਹਾਂ।
ਕੈਨੇਡਾ ਵਿੱਚ ਰਹਿੰਦੇ।
ਹੋਣੀ ਚਾਹੀਦੀ ਮੁਲਾਕਾਤ।
ਦੇਖੋ, ਸ਼ਿਵ ਦੀ ਡੈਥ ਤੋਂ ਬਾਅਦ ਫਿਰ ਉਹਦੀ ਮਿਸਿਸ ਨੂੰ ਨੌ- ਨੌਕਰੀ ਮਿਲੀ ਸੀ
ਅੱਛਾ ਜੀ,
ਅੱਛਾ ਜੀ,
ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ, ਲਾਇਬ੍ਰੇਰੀਅਨ ਸੀ ਇੱਥੇ।
ਅੱਛਾ ਜੀ, ਅੱਛਾ।
ਅੱਛਾ ਜੀ,
ਹਮ, ਉੱਥੋਂ ਰਿਟਾਇਰ ਹੋਈ ਉਹ।
ਜੀ ਜੀ ਜੀ।
ਹੂੰ, ਉਹਦੇ ਮੁੰਡੇ ਨੇ ਪੀ ਐਚ ਡੀ ਕੀਤੀ ਹੈ।
ਕਾਫੀ ਪੜ੍ਹੇ ਲਿਖੇ ਬੱਚੇ ਆ।
ਪੜ੍ਹੇ ਲਿਖੇ ਬੱਚੇ ਆ, ਪੀ ਐਚ ਡੀ ਕੀਤੀ ਹੈ।
ਹਾਂਜੀ।
ਤੇ ਇੱਥੇ ਚਲੋ ਜੋਬ ਤਾਂ ਨਹੀਂ ਉਹਨੂੰ ਮਿਲ ਸਕੀ, ਤੇ ਮਿਲੀ ਵੀ ਹੋਊਗੀ ਤਾਂ ਉਹਦੇ ਸਟੈਂਡਰਡ ਦੇ ਹਿਸਾਬ ਨਾਲ ਨਾ ਮਿਲੀ ਹੋਊਗੀ।
ਹੂੰ। ਨਹੀਂ ਹਾਂ, ਕਿਉਂਕਿ ਜਿਹੜਾ ਬੱਚਾ ਪੀ ਐਚ ਡੀ ਕਰ ਗਿਆ ਨਾ, ਉੱਪਰੋਂ ਸ਼ਿਵ ਕੁਮਾਰ ਬਟਾਲਵੀ ਦਾ ਬੱਚਾ।
ਕਰ ਗਿਆ, ਬਟਾਲਵੀ ਦਾ ਬੱਚਾ, ਤੇ ਉਹ ਫਿਰ ਬਾਹਰ ਬੂਰ ਤੇ ਚਲੇ ਚਲੇ ਗਏ ਆ।
ਮੈਂ ਕਹਿੰਦਾ ਇਹ ਲੈਟਰਾਂ ਤਾਂ ਉਹਨਾਂ ਦੇ ਪਰਿਵਾਰ ਤੋਂ ਵੀ ਨਹੀਂ ਹੋਣਗੀਆਂ ਭਾਜੀ, ਹਨਾ?
ਹਾਂ, ਉਹਨਾਂ ਕੋਲ ਕਿੱਥੇ ਹੋਣੀ ਹੈ?
ਕਿਉਂਕਿ ਇਹ ਤਾਂ ਇੱਦਾਂ ਹੀ ਆ
ਨਹੀਂ ਹੋਣਗੀਆਂ ਇਹ।
ਨਹੀਂ ਹੋਣੀ ਹੀ ਨਹੀਂ ਉਹਨਾਂ ਕੋਲ, ਕਿਸੇ ਕੋ ਵੀ ਹੈ ਨਹੀਂ ਇਹ ਲੈਣ।
ਬਸ, ਇਹਦੀ ਕਦੀ ਕਾਪੀ ਵੀ ਨਹੀਂ ਹੋਣੀ ਮੇਰੇ ਖਿਆਲ। ਕਾਪੀ ਹੋ ਸਕਦੀ ਹੋਵੇ ਵੀ ਨਾ, ਇਹ ਤਾਂ ਇਹੀ ਆ।
ਹਾਂ
ਭਾਜੀ ਸਾਨੂੰ ਦੱਸਦੇ, ਕਹਿੰਦੇ ਸਾਡੇ ਨਾਲ ਬਹੁਤ ਲੋਕ ਸੌਦਾ ਕਰਨ ਆਉਂਦੇ ਲੈਟਰਾਂ ਦਾ, ਹਨਾ ਭਾਜੀ?
ਹਾਂ ਹਾਂ ਕਰਦੇ।
ਪਰ ਕਹਿੰਦੇ ਇਹ ਨਹੀਂ, ਇਹ ਤਾਂ ਬਿਲਕੁਲ ਦੇਣੇ ਕਿਸੇ ਨੂੰ।
ਹਾਂ, ਇਹ ਨਹੀਂ ਦੇਣੇ ਜੀ।
ਤੇ ਸਾਡੀ ਲਾਸਟ ਵਾਰੀ ਇਹੀ ਬੇਨਤੀ ਹੈ ਜੀ।
ਮੈਨੂੰ ਕਿਸੇ ਕਈਆਂ ਨੇ ਸਲਾਹ ਵੀ ਦਿੱਤੀ ਵੀ ਤੁਸੀਂ ਫਲਾਣੀ ਥਾਂ ਜਮ੍ਹਾਂ ਕਰਾ ਦਿਓ, ਇਹ ਉੱਥੇ ਸੇਫ ਰਹਿਣਗੇ, ਜੇ ਆ ਫਲਾਣ ਆ।
ਹਾਂ। ਅੱਛਾ।
ਮੈਂ ਕਿਹਾ ਨਹੀਂ, ਸੇ ਜਿੱਦਾਂ ਵੀ ਹੈ ਮੇਰੇ ਕੋਲ ਰਹਿਣਗੇ ਇਹ, ਮੈਂ ਨਹੀਂ ਦਊਂਗਾ ਇਹਨਾਂ ਨੂੰ।
ਇੱਥੇ ਸੇਫ ਆ। ਹਾਏ ਇੱਦਾਂ ਹੀ ਆ ਜੀ, ਸਹੀ ਜਗ੍ਹਾ ਇਹਨਾਂ ਦੀ।
ਹਾਂ,
ਦੋਸਤੋ, ਵੀਡੀਓ ਦਾ ਮਕਸਦ ਸਿਰਫ ਇਹੀ ਆ ਕਿ ਇਸ ਧਰਤੀ ਦੇ ਨਾਲ, ਇਸ ਪੰਜਾਬ ਦੇ ਹੁਸ਼ਿਆਰਪੁਰ ਦੇ ਨਾਲ ਲੋਕ ਬਹੁਤ ਜਾਣਦੇ ਹੁਸ਼ਿਆਰਪੁਰ, ਪਰ ਇਸ ਪਿੰਡ ਨਾਲ ਸ਼ਿਵ ਕੁਮਾਰ ਬਟਾਲਵੀ ਦਾ ਕੀ ਰਿਸ਼ਤਾ ਰਿਹਾ ਹੈ, ਉਹ ਅੱਜ ਦੱਸਣ ਦੀ ਕੋਸ਼ਿਸ਼ ਕੀਤੀ ਆ। ਇਸ ਪਰਿਵਾਰ ਦੇ ਨਾਲ ਕੀ ਰਿਹਾ, ਇਸ ਅਮ, ਭਾਜੀ ਉਹਨਾਂ ਦੇ ਨਾਲ ਕੀ ਰਿਹਾ ਆ। ਸਾਡੀ ਵੀਡੀਓ ਸ਼ੇਅਰ ਕਰਦੇ ਉਹਨਾਂ ਦੇ ਪਰਿਵਾਰ ਤੱਕ ਪੁੱਜ ਸਕੇ। ਅ, ਜਦੋਂ ਵੀ ਜਿੱਥੇ ਵੀ ਕੋਈ ਮੈਸੇਜ ਲਗਾਊਗਾ, ਅਸੀਂ ਇਹਨਾਂ ਦਾ ਨੰਬਰ, ਇਹਦਾ ਐਡਰੈਸ ਪੂਰਾ ਰਾਬਤਾ ਕਰਕੇ ਪੁੱਜਦਾ ਕਰ ਦੇਵਾਂਗੇ। ਵੀਡੀਓ ਚੰਗੀ ਲੱਗੀ ਭਾਜੀ, ਧੰਨਵਾਦ ਬਹੁਤ ਬਹੁਤ ਤੁਹਾਡਾ, ਸ਼ੁਕਰੀਆ ਜੀ।
Thank you ਜੀ, thank you, ਤੁਸੀਂ ਆਏ ਸਾਡੇ ਕੋਲ ਹੈ।
ਤੇ ਮਿਲਦੇ ਹਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ।